ਹਾਂਜੀ।
ਫਿਰ ਤਾਂ ਯਾਨੀ ਮਾਝੇ ਵਾਲਿਆਂ ਨਹੀਂ ਰੱਖੇ ਐਤਕੀ।
ਹਾਂ, ਮਾਝੇ ਵਾਲੇ ਨਹੀਂ ਓਟੇ ਆ ਜੀ। ਇਹਦੇ ਕਾਰਨ ਤਾਂ ਇੱਕ ਹੁੰਦਾ ਜੀ, ਪਹਿਲਾਂ ਤਾਂ ਸਭ ਤੋਂ ਵੀ ਬਾਸਕਟ ਵੀ ਜਿਵੇਂ ਪੱਤੀਆਂ ਡਾਊਨ ਹੋ ਜਾਣ।
ਅੱਛਾ, ਸੀਪਾਂ ਹੀ ਚਲਾਉਣੇ ਤੁਸੀਂ?
ਸੀਪੇ ਜੀ।
ਤੁਸੀਂ ਨਹੀਂ ਝਰਨਾ ਪਾਇਆ ਕਦੇ?
ਨਾ, ਕਦੇ ਨਹੀਂ ਪਾਇਆ ਜੀ। ਇੱਕ ਵਾਰੀ ਪਾਇਆ ਸੀ, ਉਹ ਵੀ ਕੱਢ ਕੇ
ਪੱਤੀ ਨਾਲ ਕਵਰ ਕਰਿਆ ਹੁੰਦਾ, ਉਹ 'ਚ
ਠੀਕ ਆ, ਠੀਕ ਆ।
ਸਰਾਖ ਹੁੰਦੇ ਨੇ। ਕਣਕ 'ਚ ਤਾਂ ਜਮਾ ਡਾਊਨ ਸਿੱਟਣੇ ਨੇ ਉਹ, ਜਿਹੜਾ ਨਹੀਂ ਸਿੱਟਦਾ।
ਠੀਕ ਆਪਣਾ।
ਆਪਣਾ ਚੈਨਲ ਹੈਗਾ ਜੀ Nannu ਮਰਾਹੜ ਤੇ ਕੰਬਾਈਨ ਰਿਪੇਅਰ।
ਓਕੇ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਸਭ ਠੀਕ ਠਾਕ ਹੋਵੋਗੇ। ਅੱਜ ਆਏ ਸੀ ਪਿੰਡ ਬਮਾਲ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ। ਇੱਥੇ ਤੁਹਾਨੂੰ ਸਾਰਿਆਂ ਨੂੰ ਪਤਾ, ਪਹਿਲਾਂ ਵੀਡੀਓ 'ਚ ਤੁਸੀਂ ਦੇਖਿਆ ਹੋਊ Nannu Foreman। Nannu Foreman ਕੋਲੇ ਅੱਜ ਆਏ ਆ, ਮਸ਼ੀਨਾਂ ਦੀ ਰਿਪੇਅਰ ਕਰਨ ਗਿਆ ਸੀ ਬਾਹਰ, ਅੱਜ ਮੁੜਿਆ। ਨਾਲੇ ਦਿੰਦੇ ਆ ਵਧਾਈਆਂ Nannu ਨੂੰ, Nannu ਨੇ ਹਿੰਦ ਕੰਬਾਈਨ ਇੱਕ ਹੋਰ ਲਿਆਂਦੀ। ਨਾਲੇ Nannu ਨਾਲ ਅੱਜ ਕਰਦੇ ਹਾਂ ਆਪਾਂ ਗੱਲਾਂ ਬਾਤਾਂ ਸਾਰੀਆਂ ਵੀ ਗੁਣ ਲੈਂਦੇ ਆ ਉਹ ਤੋਂ ਵੀ, ਜਿਵੇਂ ਕਿ ਸੀਪਾਂ ਥਾਈਂ ਦੀ ਦਾਣੇ ਮਾਰਦੀ ਆ, ਕੋਈ ਸਟਾਹ ਵਾਕਰਾਂ ਤੋਂ ਹੀ ਦਾਣੇ ਮਾਰਦੀ ਆ, ਵੀ ਉਹਦਾ ਕੀ ਹੱਲ ਹੁੰਦਾ ਹਨਾ। ਬਹੁਤ ਆਪਣੇ ਨਾਲ ਭੈਣ ਭਰਾ ਜੁੜੇ ਹੋਏ ਨੇ, ਸਾਰੇ ਕੰਬਾਈਨਾਂ ਵਾਲੇ ਜੁੜੇ ਹੋਏ ਨੇ। ਕਈ ਵਾਰ ਦਿੱਕਤ ਆ ਜਾਂਦੀ ਆ ਹਨਾ, ਕੋਈ ਕਹਿੰਦਾ ਵੀ ਸਾਡੀ ਸਟਾਹ ਵਾਕਰਾਂ ਥਾਈਂ ਦੀ ਦਾਣੇ ਮਾਰੀ ਜਾਂਦੀ ਆ, ਕੋਈ ਕਹਿੰਦਾ ਸੀਪਾਂ ਥਾਈਂ ਮਾਰਦੀ ਆ। ਉਹਦੇ ਬਾਰੇ ਅੱਜ Nannu ਨਾਲ ਪੂਰੀ ਖੁੱਲ੍ਹ ਕੇ ਵਿਚਾਰ ਚਰਚਾ ਕਰਾਂਗੇ ਵੀ ਕਿਵੇਂ ਆ ਹਨਾ। ਤੇ ਆਜੋ ਜੁੜ ਜੋ ਤੇ ਕਰ। ਕੀ ਹਾਲ ਆ Nannu?
ਵਧੀਆ ਜੀ ਵਧੀਆ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ? ਸਤਿ ਸ੍ਰੀ ਅਕਾਲ।
ਹਾਂਜੀ ਹਾਂ,
ਪਹਿਲਾਂ ਤਾਂ ਤੈਨੂੰ ਹਿੰਦ ਮਸ਼ੀਨ ਦੀਆਂ ਬਹੁਤ ਬਹੁਤ ਮੁਬਾਰਕਾਂ ਭਰਾ।
ਤੁਹਾਨੂੰ ਵੀ ਸਾਰਿਆਂ ਨੂੰ ਜੀ।
ਤੇ ਆਪਾਂ ਫਿਰ ਹੁਣ ਲਿਆਂਦੀ ਆ ਇਹ?
ਇਹ ਹੁਣ ਜੀ।
ਅੱਛਾ, ਕਿਹੜਾ ਮਾਡਲ ਆ?
ਇਹ 11 ਜੀ।
ਅੱਛਾ, 11 ਮਾਡਲ ਆ।
ਹਾਂਜੀ ਹਾਂ।
ਠੀਕ ਆ। ਟਾਇਰ ਟੂਰ ਤਾਂ ਫਿਰ ਨਵੇਂ ਹੀ ਨੇ ਇਹ?
ਇਹ ਨਵੇਂ ਲਾਏ ਨੇ ਜੀ ਹੁਣ।
ਅੱਛਾ, ਇਹ ਖਰੀਦ ਕੇ ਆਪਾਂ ਲਾਏ ਨੇ, ਅਪੋਲੋ ਦੇ ਲਾਤੇ ਹੈ।
ਹਾਂਜੀ ਹਾਂ। ਹਾਂਜੀ।
ਠੀਕ ਆ। ਮਸ਼ੀਨ ਤਾਂ ਸਾਫ ਸੁਥਰੀ ਆ ਹਨਾ?
ਸੋਹਣੀ ਹੈ ਜੀ, ਲੋਕਲ ਚੱਲੀ ਹੋਈ ਹੈ, ਹਜੇ ਤੱਕ ਗੇਅਰ ਤੱਕ ਨਹੀਂ ਖੁੱਲਿਆ ਜੀ।
ਅੱਛਾ, ਗੇਅਰ ਹਜੇ ਤੱਕ ਨਾਲ।
ਨਾਲ ਦੇ ਉਹ ਟਾਇਰ ਨਾਲ ਦਾ ਇਹਦਾ, ਉਹ ਇੱਕ ਟਾਇਰ ਉਧਰ ਪਿਆ।
ਅੱਛਾ, ਠੀਕ ਆ।
ਨਹੀਂ ਤਾਂ ਮਤਲਬ ਹੁਣ ਨੂੰ 20 20 ਮਾਡਲ ਦੇ ਦੂਜੀ ਦੂਜੀ ਜੋੜੀ ਲੱਗ ਜਾਂਦੀ ਹੈ।
ਲਾ ਦਿੰਦੇ ਲਾ ਦਿੰਦੇ। ਇਹਦਾ ਮਤਲਬ ਤਾਂ ਵੀ ਜਾਣੀ ਬੰਦੇ ਬਾਹਰ ਨਹੀਂ ਗਏ, ਲੋਕਲ ਹੀ ਚਲਾਈ ਵੀ ਹੈਗੀ।
ਹਾਂਜੀ ਹਾਂ, ਜਮਾ ਲੋਕਲ ਜੀ।
ਠੀਕ ਆ। ਇਹ ਤਾਂ ਤੁਹਾਨੂੰ ਦਿਖਾਈ ਸੀ ਕਣਕ ਵੇਲੇ ਲਿਆ ਸੀ Nannu, ਆ ਹੁਣ ਝੋਨਾ ਦਾ ਸੀਜ਼ਨ ਲਾਉਣ ਵਾਸਤੇ ਹਿੰਦ ਲਿਆਂਦੀ ਤੇ ਵਧੀਆ ਮਿਹਨਤ ਕਰਦਾ ਗਾ Nannu।
ਹਾਂਜੀ ਹਾਂ।
ਫਿਰ ਕਿੰਨਾ ਟਾਈਮ ਲਾਇਆ ਜਾਂਦਾ ਰਿਪੇਅਰਾਂ ਤੇ ਬਾਹਰ?
ਉਧਰ ਮਾਝੇ ਚ ਲੱਗੇ ਜੀ, 20-25 ਦਿਨ ਪਹਿਲਾਂ ਲਾਇਆ ਸੀ, ਡੇਢ ਮਹੀਨਾ ਹੋਣ ਲੱਗ ਗਿਆ ਸੀ।
ਠੀਕ ਆ। ਡੇਢ ਮਹੀਨਾ ਹੁਣ ਫਿਰ ਉੱਥੇ।
ਹਾਂਜੀ ਹਾਂ, ਆ ਜਦੋਂ ਪਾਣੀ ਜਾਇਆ।
ਠੀਕ ਆ।
ਹਾਂਜੀ
ਫਿਰ ਤਾਂ ਯਾਨੀ ਮਾਝੇ ਵਾਲਿਆਂ ਨਹੀਂ ਰੱਖੇ ਐਤਕੀ।
ਹਾਂ, ਮਾਝੇ ਵਾਲੇ ਨਹੀਂ ਓਟੇ ਆ ਜੀ।
ਠੀਕ ਆ।
ਹਾਂਜੀ।
ਕਿੰਨੀਆਂ ਕੁ ਮਸ਼ੀਨਾਂ ਰਿਪੇਅਰ ਕਰਤੀਆਂ ਐਤਕੀ ਆਪਾਂ
ਉਧਰ ਨਾ ਨਾ ਕਰਦੇ ਨਿਕਲ ਗਈਆਂ ਜੀ 17 18 ਦੇ ਕਰੀਬ।
ਉੱਥੇ? ਉੱਥੇ ਇੱਧਰ ਫਿਰ?
ਉੱਥੇ ਉੱਥੇ। ਇੱਧਰ ਤਾਂ ਮਤਲਬ ਜਿਵੇਂ ਥੋੜਾ ਬਹੁਤਾ ਕੰਮ ਸੀ ਕਿਸੇ ਦਾ ਉਵੇਂ ਸੀ, ਬਾਕੀ ਆਪਣੇ ਬੰਦੇ ਥੋੜੇ ਜਿਹੇ ਇਹ ਆ ਵੀ ਹਿੰਮਤੀ ਨੇ, ਕੰਮ ਆਉਂਦਾ, ਕਿਉਂ ਪੁਰਾਣੇ ਪਏ ਹੋਏ ਨੇ ਕੰਮ 'ਚ।
ਠੀਕ ਆ। ਹਾਂਜੀ, ਠੀਕ ਆ। ਓਕੇ,
ਤੇ ਆਪਣੇ ਇਹ ਕਹਿੰਦੇ ਨੇ ਵੀ ਚੱਲ ਭਾਈ ਅਸੀਂ ਬਾਕੀ ਕੰਮ ਕਰ ਲਾਂਗੇ ਮੋਟੇ ਮੋਟੇ, ਵੀ ਜਿਹੜਾ ਮਾੜਾ ਮੋਟਾ ਹੋਊ ਉਹ ਸੈਟਿੰਗ ਕਰ ਦਿਓ।
ਵੀ ਸੈਟਿੰਗ ਕਰ ਜੋ।
ਹਾਂਜੀ ਹਾਂ।
ਠੀਕ ਆ। ਉਹ ਕਹਿੰਦੇ ਨੇ ਵੀ ਸਾਰਾ ਕੰਮ ਹੀ ਕਰਕੇ।
ਉਹ ਫਿਰ ਸਾਰੇ ਹੀ ਕਰਨਾ ਜੀ।
ਠੀਕ ਆ।
ਹਾਂਜੀ।
ਠੀਕ ਆ, ਨਾਲੇ ਆਪਾਂ ਨੂੰ ਤਜਰਬਾ ਵੱਧਦਾ ਜਾਂਦਾ ਗਾ।
ਹਾਂਜੀ ਹਾਂ, ਜੋ ਰੋਜ਼ ਇਹ ਕੰਮ 'ਚ ਰਹਿਣਾ ਫਰਕ ਤਾਂ ਪੈਂਦਾ ਜੀ।
ਕਿਉਂ ਅਗਲਾ ਕਹਿੰਦਾ, ਇਹ ਤਾਂ ਗੱਲ ਹੈਗੀ ਆ, ਅਗਲਾ ਕਹਿੰਦਾ ਯਾਰ ਮੇਰੀ ਦਾਣੇ ਮਾਰਦੀ ਆ, ਜਾਂ ਅਗਲਾ ਕਹਿੰਦਾ ਵੀ ਆਹ ਕੁਛ ਤੋੜੀ ਜਾਂਦੀ ਆ, ਹਨਾ।
ਹਾਂਜੀ, ਸਹੀ ਹੈ ਜੀ।
ਤੇ ਉਹਦੇ ਹੋਰ Nannu ਫਿਰ ਠੀਕ ਠਾਕ?
ਬਸ ਵਧੀਆ ਜੀ, ਵਧੀਆ।
ਮੈਨੂੰ ਐਂ ਦੱਸ ਸਾਨੂੰ ਅੱਜ, ਜਿਵੇਂ ਵਿੱਚ ਭਰਾਵਾਂ ਦੇ ਯਾਰ ਬਹੁਤ ਮੈਸੇਜ ਆਉਂਦੇ ਨੇ, ਕੋਈ ਤਾਂ ਕਹਿੰਦਾ ਵੀ ਯਾਰ ਸਾਡੀ ਮਸ਼ੀਨ ਸਟਾਹ ਵਾਕਰਾਂ ਥਾਈਂ ਦੀ ਦਾਣੇ ਮਾਰਦੀ ਆ, ਤੇ ਜੇ ਸਟਾਹ ਵਾਕਰਾਂ ਥਾਈਂ ਦੀ ਦਾਣੇ ਮਾਰਦੀ ਹੋਵੇ ਮਸ਼ੀਨ, ਫਿਰ ਉਹਦਾ ਕੀ ਆਪਾਂ ਨੂੰ ਸੇੜ ਸੜਾ ਕਰਨਾ ਪੈਂਦਾ ਗਾ?
ਹਾਂਜੀ ਹਾਂਜੀ ਹਾਂਜੀ। ਮੇਨ ਕਾਰਨ ਤਾਂ ਇੱਕ ਹੁੰਦਾ ਜੀ, ਪਹਿਲਾਂ ਤਾਂ ਸਭ ਤੋਂ ਵੀ ਬਾਸਕਟ ਵੀ ਜਿਵੇਂ ਪੱਤੀਆਂ ਡਾਊਨ ਹੋ ਜਾਣ, ਮਤਲਬ ਜਮੀ ਉਹ ਜਿਹੜੀ ਆਪਣੀ 1.5 ਇੰਚੀ ਪੱਤੀ ਲੱਗੀ ਹੁੰਦੀ ਆ, ਜਿਵੇਂ ਮਗਰ ਹੁੰਦੀ ਆ ਝੋਨੇ ਵਾਲੀ ਚ, ਇੱਥੇ ਹੈ ਨਹੀਂ ਬਾਸਕਟ, ਉਧਰ ਪਈ ਆ, ਤੇ ਸਪਾਈਕਾਂ ਤੋਂ ਮਗਰਲੀਆਂ ਫੱਟੀਆਂ, ਉਹ ਵੀ ਉਦੋਂ ਫਿਰ ਲਾਂਗੇ ਦੀ ਮਲਾਈ ਹੋਣੋਂ ਹਟ ਜਾਂਦੀ ਹੈ।
ਅੱਛਾ, ਆਹ ਜਿਹੜੀ ਆਹ ਲੱਗੀ ਆ। ਅੱਛਾ, ਫੱਟੀਆਂ।
ਪਹਿਲਾ ਕਾਰਨ ਤਾਂ ਉਹ ਆ ਜਾਂਦਾ ਜੀ।
ਠੀਕ ਆ,
ਉਦੋਂ ਬਾਅਦ ਵੀ ਆਰੇ ਨਹੀਂ ਲਾਏ ਕਿਸੇ ਨੇ।
ਠੀਕ ਆ।
ਤੀਜੇ ਨੰਬਰ ਤੇ ਵੀ ਕੋਈ ਗਰਾਰੀ ਨਹੀਂ ਬਦਲਦਾ।
ਇਹ ਸਾਰੀਆਂ ਗੱਲਾਂ ਸਟਾਹ ਵਾਕਰਾਂ ਦੇ ਉੱਤੋਂ ਦਾਣੇ ਆਉਣ ਦੀ।
ਹਾਂਜੀ ਹਾਂ, ਹੁਣ ਜਿਵੇਂ ਕਈ ਬੰਦੇ ਨੂੰ ਜੇ ਕਹਿ ਦਈਏ, ਹੁਣ ਅਸੀਂ 48 ਦੀ ਪਾਉਣੇ ਹੁੰਦੇ ਆ, ਜੇ ਕਹਿ ਦਈਏ ਕੋਈ ਤੋੜ ਭੰਨ ਕਰੂ ਐ ਹੋਊ ਵੀ, ਉਹ ਅਗਲਾ ਪਾਉਂਦਾ ਹੀ ਨਹੀਂ।
ਠੀਕ ਆ, ਠੀਕ ਆ। ਆਜੋ ਦੱਸੀ ਚੱਲੋ ਨਾਲ ਹੁੰਦੇ ਵੀ ਕਿਹੜੀ ਪੁਲੀ ਬਦਲ। ਅੱਛਾ, ਆਹ ਸਟਾਹ ਵਾਕਰ ਵਾਲਾ ਗਰਾਰਾ।
ਹਾਂਜੀ ਹਾਂ, ਇਹ ਹੁਣ ਜਿਵੇਂ ਅਸੀਂ ਇਹ ਝੋਨੇ 'ਚ 48 ਦਾ ਰੱਖਣਾ।
ਅੱਛਾ, ਇਹ 48 ਦਾ।
ਹਾਂਜੀ ਹਾਂ, ਕਣਕ ਦੇ ਵਿੱਚ ਉੱਦਾਂ 52 ਦਾ ਵੀ, ਜੇ ਕਈ ਵਾਰ ਸਟਾਹ ਵਾਕਰ ਚੋਕ ਹੁੰਦੇ ਨੇ ਵੀ ਉਹ ਕਸੀਰ ਜੇ ਫਸਣ ਲੱਗ ਗਏ, ਵਿੱਚ ਬੰਦੇ ਦੇਖੇ ਨੇ ਸਵੇਰ ਨੂੰ ਸਟਾਹ ਵਾਕਰਾਂ 'ਚ ਬੈਠੇ ਹੁੰਦੇ ਨੇ, ਵੀ ਅਸੀਂ ਉਹਦੇ ਨਾਲ ਇਹ ਹੁੰਦਾ ਵੀ ਦੋ ਦੰਦੇ ਘਟਾ ਕੇ ਪਾ ਦਿੰਦੇ ਹੁੰਦੇ ਆ।
ਹਾਂ, ਠੀਕ ਆ।
ਜੇ 54 ਦਾ 52 ਦਾ ਕਰ ਦੋ, 52 ਦਾ 50 ਦਾ ਕਰ ਦੋ ਕਣਕ 'ਚ।
ਜਾਣੀ 50 ਦਾ ਕਰ ਦੋ ਕਣਕ ਚ। ਠੀਕ ਆ,
ਇੱਕ ਵਿੱਚ ਹੁਣ ਜਿਵੇਂ ਐਡਜਸਟਮੈਂਟ ਆਉਂਦੀ ਹੈ ਮਸ਼ੀਨਾਂ 'ਚ ਮਗਰੋਂ ਸਟਾਹ ਵਾਕਰਾਂ ਦੀ, ਉੱਚੇ ਨੀਵੇਂ, ਉਹ ਬੰਦੇ ਜਿਵੇਂ ਕੰਪਨੀ ਵੱਲੋਂ ਆ ਗਏ ਉਵੇਂ ਹੀ ਰੱਖ ਲੈਂਦੇ ਨੇ, ਕਣਕ 'ਚ ਡਾਊਨ ਸਿੱਟਣੇ ਪੈਂਦੇ ਨੇ ਉਹ।
ਹਾਂਜੀ, ਠੀਕ ਆ। ਜਾਣੀ ਸਟਾਹ ਵਾਕਰਾਂ ਦੇ ਜਿਹੜੇ ਅੱਧਾ ਕੁ ਗੁਟਕਾ ਲਾਇਆ ਹੁੰਦਾ ਵਿੱਚ।
ਬਸ ਨਾ ਗੁਟਕਾ ਨਹੀਂ, ਇੱਥੇ ਨਾ ਢਾਉਂਦੇ ਨੇ ਜੀ, ਵਿਸਾਲ ਦੇ ਵੀ ਆਉਂਦੇ, ਜੱਸੀ ਦੇ ਵੀ ਆਉਂਦੇ ਨੇ, ਹੋਰ ਮਸ਼ੀਨਾਂ ਦੇ ਸਾਰੀਆਂ ਦੇ।
ਅੱਛਾ, ਠੀਕ ਆ,
ਇਧਰੋਂ ਪੱਤੀ ਨਾਲ ਕਵਰ ਕਰਿਆ ਹੁੰਦਾ, ਉਹ 'ਚ ਸਰਾਖ ਹੁੰਦੇ ਨੇ।
ਠੀਕ ਆ, ਠੀਕ ਆ,
ਕਣਕ 'ਚ ਤਾਂ ਜਮਾ ਡਾਊਨ ਸਿੱਟਣੇ ਨੇ ਉਹ, ਜਿਹੜਾ ਨਹੀਂ ਸਿੱਟਦਾ ਤਾਂ ਵੀ ਚੋਕ ਹੋਣਗੇ।
ਠੀਕ, ਓਕੇ।
ਹੁਣ ਜਿਹੜੀਆਂ ਇਹ ਫਿਕਸ ਨੇ, ਇਹਨਾਂ ਦੇ ਗਰਾਰੀ ਬਦਲਣੀ ਪੈਂਦੀ ਹੈ।
ਅੱਛਾ, ਇਹਨਾਂ ਦੇ ਗਰਾਰੀ ਬਦਲਣੀ ਪਊਗੀ ਤੇ
ਹਾਂਜੀ ਹਾਂ, ਝੋਨੇ ਦੇ ਵਿੱਚ ਜਾਣੀ ਕਿ ਸਿਰੇ ਚੱਕਣੇ ਪੈਂਦੇ ਨੇ।
ਸਿਰੇ ਚੱਕਣੇ ਪੈਂਦੇ ਨੇ।
ਹਾਂਜੀ ਹਾਂ, ਉਹਦੀ ਢਾਲ ਵੱਧ ਜਾਂਦੀ, ਜਿਵੇਂ ਕੋਈ ਮਾੜਾ ਮੋਟਾ ਦਾਣਾ ਹੈ, ਦੂਸਰਾ ਹੀ ਆ ਗਿਆ, ਉਹ ਸਣ ਸਣ ਕੇ ਦੁਬਾਰੇ ਬੈੱਡ ਤੇ ਆ ਜਾਂਦਾ।
ਜੇ ਇਹਨਾਂ ਨੂੰ ਮੰਨ ਲਓ ਵੀ ਹੁਣ ਜਿਵੇਂ ਆਹ ਮਸ਼ੀਨ ਖੜੀ ਆ ਆਪਣੀ, ਇਹਦੇ ਚੱਲ ਦਿੱਤੀ ਨਹੀਂ ਹੈਗੀ, ਫਿਰ ਇਹਦੇ ਚੱਕਰ ਹੈਗੀ ਇਹਦੇ।
ਹਾਂਜੀ, ਇਹਦੇ ਹੈ ਨਹੀਂ ਜੀ, ਇਹਦੇ ਉਧਰੋਂ ਗਰਾਰੀ ਤੋਂ ਵਧਾਵਾਂਗੇ ਜੀ, ਉਧਰ ਹੀ ਚਾਲ ਵਧਾ ਦੇਣੀ ਹੈ।
ਅੱਛਾ, ਫਿਰ ਇਹਦੇ ਗਰਾਰੀ ਤੋਂ। ਠੀਕ ਆ। ਜੇ ਜਾਣੀ ਉਹ ਵੀ ਸੈੱਟ ਹੋਵੇ ਤਾਂ ਗੁਟਕਾ ਵੀ ਦਿੱਤਾ ਜਾਂਦਾ ਥੱਲੇ।
ਉਹ ਦੇ ਪਹਿਲਾਂ ਦੇਈ ਗਏ ਨੇ, ਹੁਣ ਤਾਂ ਜਾਣੀ ਕਿ ਇੰਨੀ ਲੋੜ ਨਹੀਂ ਹੁੰਦਾ ਗਰਾਰੀਆਂ ਗਰੂਰੀਆਂ, ਪਹਿਲਾਂ ਪਤਾ ਨਹੀਂ ਸੀ ਜਦੋਂ।
ਠੀਕ ਆ,
ਜਦੋਂ ਹੁਣ ਕਈ ਬੰਦੇ ਇਹੋ ਜਿਹੇ ਨੇ, ਅਸੈਂਬਲੀ ਦਾ ਨਹੀਂ ਪਤਾ ਕਿਸੇ ਨੂੰ, ਉਹ ਚੱਕਰ ਵਧਾਉਣ ਦੀ ਥਾਂ ਘਟਾ ਲੈਂਦੇ ਨੇ।
ਹਾਂਜੀ, ਠੀਕ ਆ,
ਮਤਲਬ ਜੇ 14 ਦੀ ਆ, ਚੱਕਰ ਵਧਾਉਣੇ ਨੇ ਤਾਂ 15 ਦੀ ਪਊ, ਤਾਂ ਉੱਥੇ 13 ਦੀ ਕਰ ਲੈਂਦੇ ਨੇ।
ਠੀਕ ਆ, ਓਕੇ।
ਵੀ ਉਹ ਚੀਜ਼ ਦਾ ਕਈਆਂ ਨਹੀਂ ਪਤਾ ਹੁੰਦਾ।
Nannu ਜਿਵੇਂ ਹੁਣ ਮੰਨ ਲਾ ਝੋਨੇ 'ਚ ਚਲਾਉਣੀ ਆਪਾਂ, ਜਿਵੇਂ ਹੁਣ ਤੈਂ ਦੱਸਿਆ ਵੀ 48 ਦੰਦਿਆਂ ਵਾਲੀ ਵੱਡੀ ਗਰਾਰੀ,
ਹਾਂਜੀ, ਛੋਟੀ ਜੀ ਹਾਂ, 52 ਤੋਂ 48।
52 ਤੋਂ 48 ਛੋਟੇ ਵਾਲੀ ਕਰਨੀ ਆ, ਫਿਰ ਇਹ ਸਾਰਾ ਸੈੱਟ ਕਿੰਨੇ ਕਿੰਨੇ ਵਾਲਾ ਪੈਂਦਾ ਗਾ?
ਹਾਂਜੀ, ਮਤਲਬ ਹੁਣ ਜਿਵੇਂ ਅਸੈਂਬਲੀ ਦਾ ਮੇਨ ਗੇਅਰ ਹੈ ਜੀ, ਉਹ ਇਹਦਾ 14 ਦਾ, ਉਹ 15 ਦਾ ਕਰਾਂਗੇ।
ਠੀਕ ਆ। ਅੱਛਾ, ਉਹ 15 ਦਾ।
ਮਤਲਬ ਝੋਨੇ 'ਚ ਹੁਣ ਜਿਵੇਂ ਝਾੜ ਜ਼ਿਆਦਾ ਹੁੰਦਾ ਤਾਂ ਉਧਰੋਂ ਵੀ ਸੁਣਾਈ ਵਧਾਉਣੀ ਹੈ, ਉੱਪਰੋਂ ਵੀ ਸਪੀਡ ਵਧਾਉਣੀ ਹੈ।
ਠੀਕ। ਓਕੇ। ਇੱਕ ਤਾਂ 14 ਦਾ ਹੋ ਗਿਆ।
ਹਾਂਜੀ ਹਾਂ, 14 ਤੋਂ 15 ਹੋ ਜੂ ਜੀ।
14 ਤੋਂ 15 ਹੋ ਜੂ। ਦੂਜੀ ਗਰਾਰੀ?
ਦੂਜੀ ਮਤਲਬ 48 ਜੀ।
ਅੱਛਾ, ਇਹਦੇ ਦੋ ਹੀ ਹੁੰਦੀਆਂ ਨੇ।
ਹਾਂਜੀ ਹਾਂ, ਕੇਮ ਵਾਲੀ ਤਾਂ ਬਦਲਣੀ ਵੀ ਜੇ ਕੋਈ ਦੰਦਾ ਹੁੰਦਾ ਖਰਾਬ ਹੈ, ਵੈਸੇ ਤਾਂ ਉਹੀ ਸੈੱਟ ਚੱਲਦਾ ਹੁੰਦਾ।
ਅੱਛਾ, ਵੀ ਉਹ ਦੋ ਹੀ ਚੇਂਜ ਕਰਨੀਆਂ ਨੇ, ਜਾਨੀ ਉਹ ਕੇਮ ਵਾਲੀ ਤਾਂ ਉਹੀ ਚੱਲੀ ਜਾਊ।
ਹਾਂਜੀ ਹਾਂ, ਦੋਏ। ਹੁਣ ਵਿੱਚ ਬੰਦੇ ਇਹ ਚੀਜ਼ ਨਾ ਬਦਲਣ ਦੇ ਨਾਲ ਕੱਲੀ ਸਟੀਅਰਿੰਗ ਪੁਲੀ ਬਦਲ ਦਿੰਦੇ ਨੇ।
ਹਾਂ। ਅੱਛਾ।
ਸਟੀਅਰਿੰਗ ਪੁਲੀ ਤੋਂ ਸਾਰੇ ਚੱਕਰ ਵੱਧ ਗਏ, ਬਲੋਰ ਦੇ ਵੀ ਵੱਧ ਗਏ, ਮਸ਼ੀਨ ਦਾਣੇ ਮਾਰਨੋਂ ਫੇਰ ਨਹੀਂ ਹਟਦੀ, ਜੋ ਬਲੋਰ ਦੀ ਸਪੀਡ ਦੁੱਗਣੀ ਹੋ ਗਈ।
ਠੀਕ ਆ। ਉਹਦਾ ਫਿਰ ਬਲੋਰ ਦੀ ਉਹਨੇ ਤਾਂ
ਵੀ ਜ਼ਿਆਦਾ ਉਹਦੀਆਂ ਵੀ ਪੁਲੀਆਂ ਬਦਲਣਾ, ਵੀ ਕਿੱਥੇ ਕੱਲੀ ਗਰਾਰੀ ਬਦਲਣੀ, ਇੱਕ ਦੰਦਾ ਵਧਾਉਣਾ, ਕਿੱਥੇ ਆਪਾਂ ਕਿੰਨਾ ਕੁ ਸੇੜ ਲਿਆ।
ਕਿੰਨਾ ਕੁ ਸੇੜਨਾ, ਠੀਕ ਆ।
ਹੁਣ ਜਿਵੇਂ ਵਿਸਾਲ ਦੇ 13.5 ਕੋਈ 13 ਪਾ ਲੈਂਦਾ, ਕੋਈ 15 ਤੋਂ 14 ਕਰ ਲੈਂਦਾ, ਕੋਈ 14 ਤੋਂ 13 ਕਰ ਲੈਂਦਾ, ਵੀ ਉਹ ਕੁਛ ਕਰਨਾ ਕੱਲੀ ਗਰਾਰੀ।
ਹਾਂ। ਸਟੀਅਰਿੰਗ ਪੁਲੀ ਨਹੀਂ ਬਦਲਣ ਦੀ ਲੋੜ ਹੈਗੀ, ਉਹ ਨਾ ਪੰਗਾ ਲਵੇ, ਬਸ ਗਰਾਰਾ ਹੀ ਦੋ ਵਾਲਾ ਘਟਾ ਕੇ ਪਾ ਦੇ।
ਨਾ ਜੀ ਨਾ, ਉਹ ਕੋਈ ਲੋੜ ਨਹੀਂ। ਹਾਂਜੀ ਹਾਂ, ਹਾਂਜੀ ਹਾਂ,
ਜਿੰਨੇ ਆਪਣਾ ਚੱਲਦਾ, ਜੇ 50 ਵਾਲਾ ਚੱਲਦਾ ਤਾਂ 48 ਪਾ ਲਓ, ਜੇ 52 ਵਾਲਾ ਚੱਲਦਾ ਤਾਂ 50 ਪਾ ਲਓ।
ਹਾਂਜੀ ਹਾਂਜੀ ਹਾਂ,
ਇਹ ਜਾਨੀ ਸਟਾਫ ਆਕਰਾਂ ਉੱਤੋਂ ਦੀ ਜਿਹੜੀ ਸ਼ਿਕਾਇਤ ਆਉਂਦੀ ਆ ਦਾਣਾ ਮਾਰਨ ਦੀ, ਉਹ ਠੀਕ ਆ।
ਉਹ ਮੇਨ ਇਹੀ ਹੈ ਜੀ। ਭਾਈ ਸਭ ਤੋਂ ਬਸ ਬਾਸਕਟ ਤੋਂ ਸੈਟਿੰਗ ਚੱਲਣੀ ਹੈ।
ਬਾਸਕਟ ਤੋਂ।
ਹਾਂਜੀ ਹਾਂ, ਜੇ ਬਾਸਕਟ ਮਤਲਬ ਸੈੱਟ ਨਹੀਂ ਹੈਗੀ ਫਿਰ ਗਰਾਰੀਆਂ ਬਦਲਣ ਦੇ ਨਾਲ ਵੀ ਹਟਦੀ ਨਹੀਂ।
ਨਹੀਂ, ਜਿਵੇਂ ਬਾਸਕਟ ਹੁਣ Nannu ਮੰਨ ਲਾ ਵੀ ਆਪਾਂ ਬੰਨਣ ਤੋਂ ਸ਼ੁਰੂ ਕਰਨਾ ਕੰਮ।
ਬੰਨਣ ਤੋਂ ਵੀ ਮੇਨ ਫੱਟੀਆਂ ਤੋਂ ਜੀ, ਜਿਵੇਂ ਫੱਟੀਆਂ ਮਰੀਆਂ ਹੁੰਦੀਆਂ ਨੇ ਮਗਰਲੀਆਂ, ਉਦੋਂ ਵੀ ਮਰਦੀ ਹੈ ਜੀ।
ਠੀਕ ਆ। ਹਾਂ। ਅੱਛਾ, ਉਦੋਂ ਵੀ ਫਿਰ ਸਟਾਫ ਆਕਰਾਂ ਤੋਂ ਹੀ ਦਾਣੇ ਆਈ ਜਾਂਦੇ ਨੇ।
ਹਾਂਜੀ ਹਾਂ, ਉਹਦੀ ਟਾਕੀ ਖੁੱਲੀ ਹੈ ਸਾਈਡ ਤੋਂ।
ਠੀਕ ਆ, ਚਲੋ ਉਹ ਦਿਖਾ ਦਿੰਦੇ ਆ।
ਜਿਵੇਂ ਆਹ ਫੱਟੀਆਂ ਡਾਊਨ ਹੋ ਜਾਣ ਜੀ,
ਆਹ ਦਿਖਾ ਦੇ ਤੁਹਾਨੂੰ।
ਇਹ ਹੁਣ ਵਧੀਆ ਪਈਆਂ ਨੇ।
ਹਾਂ।
ਇੱਕ ਲੋਕਾਂ ਨੂੰ ਵਿੱਚ ਲਹਿਰੀਆਂ ਨਹੀਂ ਪਾਉਣਾ ਆਉਂਦਾ, ਮਤਲਬ ਜਿਵੇਂ ਆਪਾਂ ਗੇਟ ਦੇ ਡਿਜ਼ਾਈਨ ਬਣਾਉਣੇ ਆ, ਐਸ ਲੋਟ ਜੂ ਬਣਾ ਬਣਾ ਕੇ ਬੰਦ ਕਰ ਲੈਂਦੇ ਨੇ।
ਠੀਕ ਆ। ਠੀਕ ਆ।
ਮਤਲਬ ਇੱਕ ਖਾਨੇ 'ਚ ਪਰਾਂ ਨੂੰ ਟੇਪਰ ਲੈ ਕੇ, ਦੂਜੇ 'ਚ ਉਰਾਂ ਨੂੰ ਟੇਪਰ ਲੈ ਕੇ, ਵੀ ਬੰਦ ਨਹੀਂ ਕਰਨਾ।
ਓਕੇ। ਠੀਕ ਆ।
ਉਦੋਂ ਬਾਅਦ ਲਾਸਟ ਵਾਲੀਆਂ ਦੋ ਖਾਲੀ ਛੱਡ ਲਓ, ਚਾਹੇ ਇੱਕ ਖਾਲੀ ਛੱਡ ਲਓ ਵੀ।
ਠੀਕ ਆ, ਫੱਟੀਆਂ।
ਹਾਂਜੀ ਹਾਂ, ਬਾਈ ਇੱਥੋਂ ਸਾਰਾ ਹੱਲ ਹੁੰਦਾ।
ਠੀਕ ਆ।
ਹੁਣ ਇਹ ਉਦੋਂ ਜੋ ਮਸ਼ੀਨ ਸੈੱਟ ਕਰੀ ਤੀ, ਇਹਨੂੰ ਮੈਨੂੰ 8ਵਾਂ ਸੀਜ਼ਨ ਹੋ ਗਿਆ, ਨਾ ਤਾਂ ਇਹਦੀਆਂ ਰਬੜਾਂ ਮੁੜ ਕੇ ਪਾਈਆਂ ਨੇ, ਨਾ ਕੋਈ ਕਿਸ਼ਤੀ ਕੱਢੀ ਇਹਦੀ।
ਇੱਥੋਂ। ਹਾਂ। ਠੀਕ ਆ। ਓਕੇ।
16 ਦੀ ਗਰਾਰੀ ਚੱਲਦੀ ਹੈ ਇਹਦੀ।
16 ਵਾਲੀ।
ਹਾਂਜੀ।
ਇਹਨੂੰ ਜਿਹੜਾ ਆਪਣੇ ਬੱਲੀ 'ਚ ਦਾਣਾ ਰਹਿਣ ਲੱਗ ਜਾਂਦਾ, ਅਗਲਾ ਕਹਿੰਦਾ ਮੁੰਜ ਨਾ ਜੀ, ਝੋਨੇ 'ਚ।
ਕਣਕ 'ਚ ਜੀ, ਝੋਨੇ 'ਚ ਜੀ, ਉਹ ਝੋਨੇ 'ਚ ਹੁਣ ਵਿੱਚ ਬੰਦੇ ਨਾ ਸਪਾਈਕਾਂ ਮੂਹਰਲੀਆਂ ਖੋਲ ਦਿੰਦੇ ਨੇ ਜੀ, ਮੂਹਰਲੀ ਫੱਟੀ 'ਚੋਂ, ਅਸੀਂ ਲਾਸਟ 'ਚੋਂ ਖੋਲਦੇ ਹਾਂ, ਕਿਉਂਕਿ ਲਾਂਗੇ ਦੇ ਕੁੱਟ ਮੂਹਰੋਂ ਪੈਣੀ ਆ, ਮਗਰੋਂ ਨਹੀਂ ਪੈਣੀ।
ਹਾਂ। ਠੀਕ ਆ। ਓਕੇ।
ਉਦੋਂ ਨੂੰ ਤਾਂ ਉਹ ਲੰਘ ਜਾਂਦਾ।
ਠੀਕ ਆ।
ਹੁਣ ਜੇ ਆਪਾਂ ਮੂਹਰੋਂ ਆਉਂਦਾ ਆਉਂਦਾ ਬੰਦਾ ਸਾਂਭ ਲਿਆ, ਆਪਣਾ ਦਾ ਲੱਗ ਗਿਆ, ਉਹ ਲੰਘ ਗਿਆ, ਫਿਰ ਆਪਣਾ ਕੀ ਲੱਗਿਆ ਉੱਥੇ?
ਹਾਂ। ਦਾ ਲੱਗ ਗਿਆ, ਉੱਥੇ ਫੇਰ ਕੁਛ ਨਹੀਂ ਲੱਗਣਾ।
ਹਾਂਜੀ ਹਾਂ, ਉਦੋਂ ਮੌਕਾ ਲੰਘ ਜਾਂਦਾ।
ਆ ਉਹ ਅਗਲਾ ਮੁੰਜਰ ਜੀ ਚੱਕ ਚੱਕ ਦਿਖਾਈ ਜਾਂਦਾ ਹੁੰਦਾ ਜੀ ਯਾਰ ਵੀ ਉਹ।
ਹਾਂਜੀ ਹਾਂ, ਇੱਕ ਉਹ ਲੜੀ ਹੁੰਦੀ ਹੈ ਜਿਹੜੀ ਜਿਵੇਂ ਸੱਬੀ ਚ ਆਉਂਦੀ ਹੈ, ਉਹਦਾ ਮਤਲਬ ਸਿੱਧਾ ਸਰੀਆ ਲੱਗਦਾ ਹੁੰਦਾ ਜੀ, ਸਿੱਧਾ।
ਹਾਂ। ਠੀਕ ਆ। ਵਿਚਾਲੇ।
ਹਾਂ, ਪਹਿਲੇ ਸੰਨ 'ਚ ਲੱਗਣਾ।
ਅੱਛਾ, ਪਹਿਲੇ ਚ।
ਆਹ ਬੇਲ ਹੈ ਜਿਹੜੀ, ਇੱਥੇ ਦੋ ਸੂਤਾ ਸਰੀਆ ਜਿਹੜਾ ਰੀਪਰ ਦੇ ਜਾਲ ਵਾਲਾ ਹੁੰਦਾ।
ਅੱਛਾ, ਇਹ ਜਾਣੀ ਜੇ
ਜਿਵੇਂ ਸੱਬੀ 'ਚ ਸਭ ਤੋਂ ਵੱਧ ਦਿੱਕਤ ਆਉਂਦੀ ਹੈ ਇਹ, ਵੀ ਚਾਰ ਚਾਰ ਦਾਣੇ ਉਹ ਬੈੱਡ 'ਚ ਵੀ, ਬੈੱਡ ਤੇ ਜਿਵੇਂ ਹੁਣ ਉੱਥੇ ਝੜਿਆ ਨਹੀਂ, ਬੈੱਡ ਤੇ ਗਿਰ ਗਿਆ, ਉਹ ਸਿੱਧਾ ਪਿੱਛੇ ਥੱਲੇ ਆ ਗਿਆ।
ਹਾਂ, ਮੈਂ ਉਹੀ ਕਹਿਣਾ ਨਾ। ਹਾਂ। ਠੀਕ ਆ।
ਜਿਹੜਾ ਸੀਪਾ ਨਾਲ ਹੀ ਲੰਘ ਗਿਆ, ਉਹ ਟੈਂਕ 'ਚ ਆ ਗਿਆ।
ਉਹੀ ਗੱਲ ਆ Nannu, ਕਈ ਵਾਰ ਮੰਨ ਲਾ ਅੱਗੇ ਤਾਂ ਝੋਨਾ ਲੱਗਦਾ ਸੀ ਅੰਮ੍ਰਿਤਸਰ 11 ਝੋਨਾ ਬੀਜਦੇ ਸੀ ਲੋਕ, ਆਪਣੇ ਊਸਾ 44 ਬੀਜਦੇ ਸੀ,
ਹਾਂਜੀ ਹਾਂਜੀ ਹਾਂ, ਆਪਣੇ ਇਹੀ ਤੀ ਜੀ, ਇਹ ਤਾਂ ਸਭ ਤੋਂ ਸੌਖਾ ਬੀਜ ਤੀ ਜੀ,
ਸੌਖਾ ਬੀਜ ਆ ਹਨਾ। ਅੱਜ ਕੱਲ ਜਿਵੇਂ 31 ਹੋ ਗਿਆ, 29 ਹੋ ਗਿਆ ਹਨਾ, ਤੇ ਬਹੁਤ ਪ੍ਰਕਾਰ ਦੇ ਬੀਜ ਆ ਗਏ।
ਇਹਦਾ ਪਤਾ ਹੀ ਨਹੀਂ ਜੀ ਹੁਣ ਤਾਂ।
ਉਹ ਚ ਅਗਲਾ ਬੱਲੀ ਜੀ ਦਿਖਾਈ ਜਾਂਦਾ ਚੱਕ ਚੱਕ ਵੀ ਆਹ ਦੋ ਦਾਣੇ ਰਹਿ ਗਏ ਜਾਂ ਤਿੰਨ ਦਾਣੇ ਰਹਿ ਗਏ।
ਹਾਂਜੀ ਹਾਂ,
ਅੱਛਾ, ਜੇ ਜਾਣੀ ਉਹ ਦਾਣੇ ਛੱਡਦੀ ਆ ਤਾਂ ਉਹ ਇੱਕ ਸਰੀਆ ਲਵਾ ਦੇ ਜ਼ਰੂਰੀ।
ਹਾਂਜੀ ਹਾਂ, ਪਹਿਲੀ ਸਪੈਕਾਂ ਵਾਲੀ ਜਿਹੜੀ ਫੱਟੀ ਹੈ, ਉਦੋਂ ਗਾਹਾਂ ਜਿਹੜਾ ਖਾਲੀ ਜਗ੍ਹਾ ਆ ਗਈ, ਉਹ 'ਚ ਸਰੀਆ ਲੱਗਣਾ ਉਹ ਸਿੱਧਾ, ਨਾ ਲਹਿਰੀਆ ਪਾਉਣਾ ਨਾ ਕੋਈ ਇੱਧਰ ਨੂੰ ਲਾਉਣਾ।
ਹਾਂਜੀ, ਠੀਕ ਆ, ਠੀਕ ਆ,
ਜੇ ਚਾਹੇ ਸਪੋਰਟਾਂ ਦੇ ਥੱਲੋਂ ਦੀ ਰੱਖ ਕੇ ਲਾ ਦਿਓ, ਕਿਉਂਕਿ ਉਹਨੇ ਤਾਂ ਲਾਂਗਾ ਡੇਗਣ ਨੂੰ ਰੋਕਣਾ।
ਠੀਕ। ਅੱਛਾ, ਉਹਨੇ ਤਾਂ ਜਿਹੜਾ ਲਾਂਗਾ ਡਿੱਗਦਾ ਗਾ।
ਹਾਂਜੀ ਹਾਂ, ਹਾਂਜੀ ਹਾਂ, ਬਸ।
ਠੀਕ ਆ। ਤੇ ਜਿਹੜਾ ਪਟਾ ਲੱਗਿਆ ਹੁੰਦਾ, ਫਿਰ ਪਟੇ ਦੀ ਵੀ ਕੋਈ ਮਹੱਤਵਪੂਰਨ ਹੁੰਦੀ ਆ ਗੱਲ, ਜਿਹੜਾ ਮਗਰ ਵੱਡਾ ਪਟਾ ਲੱਗਿਆ ਹੁੰਦਾ।
ਕਿਹੜੇ ਦੀ? ਹਾਂ, ਉਹਦਾ ਵੀ ਝੋਨੇ 'ਚ ਜ਼ਰੂਰੀ ਹੈ ਜੀ।
ਠੀਕ ਆ।
ਹਾਂਜੀ ਹਾਂ,
ਉਹ ਹਾਂ,
ਕਈ ਵਾਰ ਬਦਲ ਦਿੰਦੇ ਆ, ਜੇ ਹਲਕਾ ਭਾਰਾ ਵੀ ਲੱਗ ਜੇ ਤਾਂ ਵੀ ਨਹੀਂ ਹਟਦੀ,
ਅੱਛਾ, ਤਾਂ ਵੀ ਫਰਕ ਪੈ ਜਾਂਦਾ।
ਤਾਂ ਵੀ ਫਰਕ ਪੈ ਜਾਂਦਾ ਜੀ।
ਉਹਦਾ ਕੀ ਕਾਰਨ?
ਉਹਨੇ ਹੁਣ ਜਿਵੇਂ ਲਾਂਗਾ ਜਾਂਦਾ, ਉਹਨੇ ਰੋਕ ਕੇ ਦੇਣਾ ਜੀ।
ਉਹਨੇ ਰੋਕ ਕੇ ਦੇਣਾ।
ਹੁਣ ਜੇ ਉਹ ਭਾਰ ਜ਼ਿਆਦਾ ਹਲਕਾ ਲੱਗ ਗਿਆ, ਉਹ ਉੱਠ ਖੜਿਆ।
ਠੀਕ ਆ,
ਜੇ ਉਹ ਭਾਰਾ ਲੱਗ ਗਿਆ, ਉਹਨੇ ਉੱਥੇ ਥੱਬੇ ਬਣਾ ਦੇਣੇ ਨੇ, ਉਹ ਫਿਰ ਰੁੱਗ ਬਣ ਬਣ ਜਾਈ ਜਾਂਦੇ ਨੇ, ਉਹ ਰੁੱਗ ਦੇ ਵਿੱਚ ਦਾਣਾ ਉਹਨੂੰ ਹਟਦਾ ਨਹੀਂ।
ਉੱਥੇ ਥੱਬੇ ਬਣਾ ਦਿੰਦੇ ਨੇ। ਓਕੇ, ਯਾਨੀ ਉਹ ਪਟੇ ਦੀ ਵੀ ਵੱਡੀ ਕਾਰਸਤਾਰੀ ਹੈ।
ਹਾਂਜੀ ਹਾਂਜੀ ਹਾਂ, ਹਾਂਜੀ
ਤੇ Nannu, ਇਹ ਤਾਂ ਹੋ ਗਿਆ ਆਪਣੇ ਸਟਾਹ ਵਾਕਣਾ ਉੱਤੋਂ ਦੀ ਦਾਣਾ।
ਹਾਂਜੀ ਹਾਂ।
ਜਿਵੇਂ ਵਿੱਚ ਵੀਰ ਮੰਨ ਲਾ ਵੀ ਹੁਣ ਸੁਣਨਾ ਸੁਣ ਲਾ,
ਨਾ ਜੀ ਨਾ, ਨਾ ਨਾ ਕੋਈ ਨਹੀਂ, ਕਿੱਧਰ ਗਿਆ? ਹਾਂਜੀ
ਜਿਵੇਂ ਵਿੱਚ ਦਿੱਕਤ ਇਹ ਵੀ ਬਹੁਤ ਆ ਜਾਂਦੀ ਆ ਵੀ ਸੀਪਾਂ ਥਾਈਂ ਦੀ ਦਾਣੇ ਮਾਰਦੀ ਆ।
ਹਾਂਜੀ। ਸੀਪਾਂ ਵਾਲਾ ਦਾ ਮੇਨ ਤਾਂ ਇੱਕ ਤਾਂ ਹੁੰਦਾ ਜੀ ਵੀ ਜੇ ਮਸ਼ੀਨ ਚੱਲ ਪਈ ਵੀ ਲਗਾਤਾਰ ਹੀ ਮਾਰਦੀ ਹੈ,
ਠੀਕ ਆ,
ਉਹਦਾ ਤਾਂ ਹੋ ਜਾਂਦਾ ਅਸੈਂਬਲੀ ਵਾਲੇ ਆਹੀ ਜਿਹੜੀ ਆਪਾਂ ਗਰਾਰੀ ਦੀ ਗੱਲ ਕਰਦੇ ਹਾਂ, ਵੀ ਜਿਵੇਂ ਚੱਕਰ ਘੱਟ ਨੇ, ਵੀ ਜਿਵੇਂ ਕੋਈ ਗਰਾਰੀ ਨਹੀਂ ਬਦਲਦਾ, ਵੀ 13 ਦੀ ਚੱਲਦੀ ਹੈ, ਕਈ ਬੰਦੇ ਹੁੰਦੇ ਨੇ ਅਗਲਾ ਕਹਿੰਦਾ ਨਾ ਜੀ ਕੰਪਨੀ ਵੱਲੋਂ ਆਈ ਹੈ, ਉਦੋਂ ਉਹਨੇ ਉਵੇਂ ਮਾਰਨੇ ਨੇ।
ਠੀਕ ਆ, ਓਕੇ, ਹਾਂਜੀ, ਠੀਕ ਆ,
ਜੇ ਬਲੋਰ ਦੀ ਪੁਲੀਆਂ ਦਾ ਚੱਕਰ ਹੈ ਜੀ, ਫੇਰ ਮਸ਼ੀਨ ਛੱਡ ਛੱਡ ਮਾਰੂ,
ਹਾਂ। ਅੱਛਾ, ਫੇਰ ਸੱਟ ਸੱਟ ਮਾਰੂ।
ਵੀ ਕਿਤੇ ਮਾਰ ਗਈ, ਕਿਤੇ ਆਪਾਂ ਦੇਖੇ ਹੈ ਨਹੀਂ, ਗਾਹਾਂ 2 ਫੁੱਟ ਤੁਰ ਗਏ ਉੱਥੇ ਹੈਗੇ ਨੇ, ਉਹ ਫਿਰ ਬਲੋਰ ਦੇ ਚੱਕਰ ਵੱਧ ਹੁੰਦੇ ਨੇ।
ਹਾਂ, ਠੀਕ ਆ। ਅੱਛਾ, ਬਲੋਰ ਦੇ ਚੱਕਰ ਵੱਧ।
ਜਿਵੇਂ ਹੁਣ ਉੱਪਰ 9 ਦੀ ਪੁਲੀ ਹੈ ਤਾਂ 5 ਦੀ ਚੱਲੂਗੀ।
ਹਾਂ, ਉਹ ਵੀ ਦਿਖਾ ਦਈਏ ਆਪਾਂ ਉਧਰ।
ਅਸੀਂ ਇੱਧਰ ਹੀ ਇੱਥੇ ਹੀ ਦੇਖ ਲੈਂਦੇ ਹਾਂ ਜੀ।
ਅੱਛਾ,
ਹੁਣ ਮੇਨ ਜਿਵੇਂ ਇਹਦਾ ਬਰਮਬਾਡੀ ਦਾ ਡਾਇਆ ਜੀ, ਇਹਦਾ ਵੀ ਲੰਮਾ, ਵਿਸਾਲ ਦਾ ਵੀ ਲੰਬਾ, ਇਹਨਾਂ ਦੇ ਇੱਕੋ ਪੁਲੀ ਚੱਲੂ।
ਹਾਂਜੀ, ਠੀਕ ਆ, ਓਕੇ।
ਹੁਣ ਜਿਵੇਂ ਇਹਦੇ ਆ 9 4.5 ਦੀ ਹੈ, ਇਹਦੇ ਬਦਲਣ ਦੀ ਲੋੜ ਨਹੀਂ, ਨਾ ਵਿਸਾਲ ਦੇ ਬਦਲਣ ਦੀ ਲੋੜ ਹੈ।
ਇਹਦੇ ਬਦਲਣ ਦੀ ਲੋੜ ਨਹੀਂ।
ਇਹਨਾਂ ਦੀ ਬਰਮਬਾਡੀ ਦਾ ਡਾਏ ਘੇਰਾ ਜਿਹੜਾ ਉਹ ਲੰਮਾ ਹੈ।
ਠੀਕ ਆ, ਠੀਕ ਆ।
ਹਾਂਜੀ, ਜਿਵੇਂ ਹੀਰਾ ਆ ਗਈ, ਉਹਦੀਆਂ ਆਹ ਚੀਜ਼ਾਂ ਨੇੜੇ ਨੇ, ਉਹਦੇ ਬਦਲਣੀ ਉਹ ਪੈਂਦੀ ਹੈ, ਉਹਦੇ 5.5 ਇੰਚੀ ਪੈਂਦੀ ਹੈ।
ਇਹਦੇ ਜਾਣੀ ਕਿ ਹਾਂ ਨੇੜੇ। ਅੱਛਾ, ਉਹਦੇ ਬਦਲਣੀ ਪਊ। ਅੱਛਾ, ਉਹਦੇ ਵੱਡੀ ਪਾਉਣੀ ਪਊ।
ਹਾਂਜੀ, ਕਣਕ 'ਚ 4.5 ਰੁਪਏ ਜੇ 4 ਰੁਪਏ ਜੇ ਕੋਈ ਦੁੱਖ ਨਹੀਂ।
ਠੀਕ ਹੈ, ਇਹਦੇ ਨਾਲ ਸਫਾਈ ਦਾ ਫਰਕ ਵੀ ਪੈਂਦਾ ਹੋਊ ਫਿਰ।
ਹਾਂਜੀ ਹਾਂ,
ਠੀਕ ਆ।
ਦੋਨੇ।
ਜਿਵੇਂ ਮੈਂ ਕਿਹਾ ਵੱਡੀ ਪੁਲੀ ਪੈ ਗਈ ਫਿਰ।
ਮਤਲਬ ਵੱਡੀ ਪੁਲੀ ਪੈ ਗਈ, ਉਦੋਂ ਬਾਅਦ ਸੀਪਾਂ ਸੂਪਾਂ ਦੀ ਸੈਟਿੰਗ ਕਰਨੀ ਹੈ ਜੀ।
ਅੱਛਾ, ਜਾਣੀ ਆਹ ਇੱਕ ਵਾਰ ਤਾਂ ਨਹੀਂ ਤਾਂ ਫਿਰ ਗੰਦ ਮੰਦ ਵਿੱਚ ਚੜਨ ਲੱਗ ਜੂ।
ਹਾਂਜੀ ਹਾਂ।
ਜੇ ਜਾਣੀ ਹੁਣ 4.5 ਤੋਂ ਆਪਾਂ 5।
ਨਹੀਂ, ਇੰਨੀ ਵਾਰ ਇੰਨੀ ਵੀ ਨਹੀਂ ਹਵਾ ਘਟਦੀ ਹੈਗੀ ਵੀ ਡੱਕਰੇ ਜਾਣ ਲੱਗ ਜਾਣ।
ਠੀਕ ਆ।
ਜਿਵੇਂ ਹੁਣ ਕੋਈ ਗੋਲ ਗਲੀ ਦੇ ਸਾਨਣੇ ਪਾਉਂਦੇ ਨੇ ਜੀ, ਉਹਦੇ ਨਾਲ ਵੀ ਕੋਈ ਦਾਣੇ ਮਾਰਨੋਂ ਹਟਦੀ ਨਹੀਂ ਮਸ਼ੀਨ।
ਹਾਂ। ਠੀਕ ਆ।
ਇੱਕ ਸਫਾਈ ਵੱਧ ਗਈ, ਉਦੋਂ ਬਾਅਦ ਵਾਪਸੀ ਵੱਧ ਗਈ, ਮਾਲ ਰਿਪੀਟ ਹੋਣ ਲੱਗ ਗਿਆ।
ਠੀਕ ਆ। ਠੀਕ ਆ।
ਜਿਹੜਾ ਮਾਲ ਰਿਪੀਟ ਹੁੰਦਾ ਉਹਦਾ ਟੋਟਾ ਹੋਊ।
ਓਕੇ।
ਉਦੋਂ ਬਾਅਦ ਜਦੋਂ ਪੂਸ ਵਾਲੇ ਬਰਮ ਰਾਹੀਂ ਆ ਗਿਆ, ਉਹ ਇਹਦੇ ਰਾਹੀਂ ਪੂਸ ਰਾਹੀਂ ਉਹ ਜਿਹੜੇ ਸਟਾਹ ਵਾਕਰ ਤੋਂ ਮਾਲ ਆਉਂਦਾ, ਉਹਦੇ ਵਿੱਚ ਦੀ ਦਾਣੇ ਆਉਣਗੇ ਉਹ।
ਹਾਂ। ਹਾਂ। ਅੱਛਾ, ਫੇਰ ਉਹ ਦੁਬਾਰੇ ਫੇਰ ਜਾਣ ਲੱਗ ਜਾਣਗੇ।
ਹਾਂਜੀ, ਜਦੋਂ ਵਾਪਸੀ ਜ਼ਿਆਦੇ ਹੋ ਜੇ, ਉਹ ਹੁੰਦੀ ਹੈ ਗੋਲ ਗਲੀ ਦੇ ਝਾਰਨੇ ਨਾਲ।
ਠੀਕ ਆ।
ਉਹ ਸਫਾਈ ਨਜਾਇਜ਼ ਹੋ ਜਾਂਦੀ ਹੈ, ਫਿਰ ਮਾਲ ਰਿਪੀਟ ਵੱਧ ਹੁੰਦਾ ਜੀ।
ਓਕੇ। ਇਹਨਾਂ ਨੂੰ ਇੱਕ ਹੋਰ ਦੱਸ, ਜਿਵੇਂ ਮੰਨ ਲਾ ਵੀ ਕੰਪਨੀ ਤਾਂ ਸੀਪਾਂ ਪਾ ਕੇ ਦਿੰਦੀ ਆ, ਥੱਲੇ ਵੀ ਸੀਪ ਉੱਪਰ ਵੀ ਸੀਪ।
ਹਾਂਜੀ ਹਾਂਜੀ ਹਾਂ।
ਆਪਣੇ ਜ਼ਿਆਦਾਤਰ ਲੋਕ ਇਹ ਗੱਲ ਕਰ ਲੈਂਦੇ ਨੇ ਵੀ ਸਫਾਈ ਯਾਰ ਵੱਧ ਜੂਗੀ ਵੀ ਆਪਾਂ ਗੋਲ ਗੋਲ।
ਹਾਂਜੀ ਹਾਂ। ਮੇਨ ਗੱਲ ਤਾਂ ਇਹੀ ਹੈ ਜੀ ਕੰਮ ਤੇ ਹਨਾ, ਬੰਦੇ ਤੇ ਤਾਂ ਡਰਦੀ ਪਾਈ ਜਾਂਦੇ ਨੇ, ਵੈਰਾਈਟੀਆਂ ਹੋ ਗਈਆਂ ਜ਼ਿਆਦੇ, ਇਹ ਨਹੀਂ ਪਤਾ ਵੀ ਕਿਹੜੇ ਖੱਤੇ ਜਾ ਕੇ ਕੀ ਛੇੜਨਾ ਪੈ ਜੇ।
ਅੱਛਾ। ਠੀਕ ਆ।
ਹੁਣ ਜਿਹਨੂੰ ਨਹੀਂ ਚਲੋ ਨੌਲੇਜ, ਅਗਲਾ ਨਹੀਂ ਪੰਗੇ ਲੈਂਦਾ, ਅਗਲਾ ਕਹਿੰਦਾ ਝਾਰਨਾ ਪਾ ਲਓ ਇੱਕ ਵਾਰੀ, ਮੁੜ ਕੇ ਲੋੜ ਨਹੀਂ, ਵੀ ਉਹ ਚੀਜ਼ ਤੋਂ ਵੀ ਅਗਲਾ ਚੱਲਦਾ।
ਹਾਂ। ਠੀਕ ਆ। ਠੀਕ ਆ।
ਵੀ ਅਸੀਂ ਆਪਦੇ ਹਿਸਾਬ ਨਾਲ ਜਿਵੇਂ ਸੀਪਾਂ ਬੰਨ੍ਹਦੇ ਹੁੰਦੇ ਆ, ਕਦੇ ਮੁੜ ਕੇ ਚਾਬੀ ਨਹੀਂ ਚੱਕੀ, ਵੀ ਜਿੱਥੇ ਕਿ ਨਾ ਬੰਨ ਲੀਆਂ
ਠੀਕ ਆ। ਅੱਛਾ, ਤੂੰ ਜਾਣੀ ਮੰਨ ਸੀਪਾਂ ਹੀ ਚਲਾਉਣੇ ਤੁਸੀਂ?
ਸੀਪਾਂ ਹੀ ਜੀ।
ਤੁਸੀਂ ਨੀ ਝਰਨਾ ਪਾਇਆ ਕਦੇ?
ਨਾ, ਕਦੇ ਨਹੀਂ ਪਾਇਆ ਜੀ। ਇੱਕ ਵਾਰੀ ਪਾਇਆ ਸੀ, ਉਹ ਵੀ ਕੱਢ ਕੇ ਸਿੱਟਤਾ ਸੀ, ਚੰਗਾ ਜਿਹਾ ਨਹੀਂ ਲੱਗਿਆ।
ਉਹ ਕੀ ਚੱਕਰ ਆ?
ਉਹ ਅਸੀਂ ਉਦੋਂ ਐਮਪੀ ਗਏ ਤੇ ਆਪਣੀ ਉਹ ਪਹਿਲਾਂ ਹੀ ਹਿੰਦ ਲੈ ਕੇ, ਉਹ ਧਣੀਏ 'ਚ ਟੋਟਾ ਹੋਣ ਲੱਗ ਗਿਆ ਸੀ।
ਠੀਕ ਆ। ਓਕੇ।
ਉਹ ਚੱਕਰ ਇਹ ਪੈ ਗਿਆ ਸੀ, ਬਾਸਕਟ ਦਾ ਪਾਸਾ ਘੁਮਾ ਕੇ ਪਾ ਲਿਆ, ਉਹ ਦੂਏ ਪਾਸੇ ਟੱਕ ਬਣੇ ਹੋਏ ਤੇ ਜਿਵੇਂ ਇੱਕ ਪਾਸੇ ਖੁੰਡੀ ਜੀ ਹੋ ਗਈ, ਉਹ ਟੋਟਾ ਕਰਨ ਲੱਗ ਗਈ।
ਅੱਛਾ। ਹਾਂਜੀ।
ਉਹ ਫਿਰ ਝਾਰਨਾ ਪਾਇਆ, ਉਹਦੇ ਨਾਲ ਵੀ ਨਾ ਹਟਿਆ, ਫਿਰ ਦੁਬਾਰੇ ਰਾਤ ਨੂੰ ਬਾਸਕਟ ਕੱਢ ਕੇ ਘੁਮਾ ਕੇ ਪਾਈ, ਫੇਰ ਸੈੱਟ ਚੱਲੀ।
ਠੀਕ ਆ। ਠੀਕ ਆ।
ਹਾਂਜੀ।
ਜਾਣੀ ਜ਼ਿਆਦਾ ਤਾਂ ਸਫਾਈ ਵਾਲੀ ਤਾਂ ਜਾਣੀ ਕੁਛ।
ਪਹਿਲੇ ਨੰਬਰ ਬਾਸਕਟ ਤੋਂ ਸਫਾਈ ਚੱਲਣੀ ਹੈ ਜੀ ਸਾਰਿਆਂ ਨੂੰ।
ਠੀਕ।
ਜੇ ਬਾਸਕਟ ਸਹੀ ਹੈ, ਥ੍ਰੈਸ਼ਰ ਸਹੀ ਹੈ, ਉਹ ਫੇਰ ਮਗਰ ਜਾ ਕੇ ਸਫਾਈ ਰਹਿਣੀ ਹੈ।
ਅੱਛਾ। ਠੀਕ ਆ। ਠੀਕ। ਇਹਦੇ ਨਾਲ ਨੂੰ ਜਿਹੜੀ ਹੁਣ ਜਿਵੇਂ ਮੰਨ ਲੈ ਵੀ ਝੋਨੇ ਤੇ ਆਪਾਂ ਬਾਸਕਟ ਬੰਨਣੀ ਆ, ਇਹਦੀ ਵੀ ਆਪਾਂ ਨੂੰ ਨੰਬਰਾਂ ਤੇ ਬੰਨਣੀ ਪੈਂਦੀ ਆ ਕਿ ਇਹਦੀ ਨਹੀਂ ਜ਼ਰੂਰਤ ਹੁੰਦੀ?
ਹਾਂਜੀ। ਵੈਸੇ ਅਸੀਂ ਤਾਂ ਅੰਦਾਜ਼ੇ ਨਾਲ ਰੱਖਦੇ ਹੁੰਦੇ ਹਾਂ ਜੀ, ਜਮ੍ਹਾਂ ਨੇੜੇ ਲਾ ਕੇ, ਮਤਲਬ ਮੂਹਰੇ ਉਂਗਲ ਪੈਂਦੀ ਰੱਖ ਲੈਂਦੇ ਆ ਵੀ ਗੁੰਜਾਇਸ਼ ਰਹਿ ਜੇ ਉੱਤੋਂ ਨੱਟ ਤੋਂ ਕਸਣ ਦੀ।
ਹਾਂ। ਝੋਨੇ ਦੀ।
ਹਾਂਜੀ। ਹੁਣ ਜਿਵੇਂ ਆਪਾਂ ਜਮ੍ਹਾਂ ਫੁੱਲ ਟਾਈਟ ਕਰ ਲਈ, ਤਾਂ ਜਿਹੜੇ ਉਹ ਸਪੈਕਾਂ ਦੇ ਕੰਨ ਹੁੰਦੇ ਨੇ ਸਾਈਡਾਂ ਤੇ, ਉਹਨਾਂ ਨਾਲ ਸਪੈਕਾਂ ਖਹਿਣ ਲੱਗ ਜਾਂਦੀਆਂ ਨੇ, ਗੁੰਜਾਇਸ਼ ਰਹਿੰਦੀ ਨਹੀਂ।
ਠੀਕ ਆ। ਹਾਂ। ਠੀਕ ਆ। ਓਕੇ।
ਉੱਪਰੋਂ ਬੰਦਾ ਨਟ ਵੀ ਪੂਰਾ ਕੱਸ ਲੈਂਦਾ। ਅਸੀਂ ਰੱਖਦੇ ਹੁੰਦੇ ਹਾਂ ਗੁੰਜਾਇਸ਼ ਵੀ ਉਦੋਂ ਬਾਅਦ ਵੀ ਚਾਰ ਗੇੜੇ ਹੋਰ ਆ ਜਾਣ, ਤੇ ਮਗਰਲੇ ਬੰਨਿਓ ਸਪੈਕ 'ਚ ਯਾਨੀ ਕਿ ਜਿਵੇਂ ਮੂਹਰੇ ਉਂਗਲ ਪੈਂਦੀ ਆ ਤਾਂ ਮਗਰੋਂ ਐ ਥੋੜੀ ਥੋੜੀ ਲੂਜ਼, ਮਗਰੋਂ ਦੂਰ ਰੱਖਣੀ ਆ ਵੀ ਲਾਂਘਾ ਸੌਖਾ ਨਿਕਲੇ।
ਠੀਕ ਆ। ਵੀ ਜੇ ਮਗਰੋਂ ਦੂਰ ਰੱਖਣੀ ਆ।
ਜਿਹੜਾ ਕੰਮ ਹੋਣਾ ਉਹ ਮੂਹਰੇ ਹੀ ਹੋਣਾ, ਮਗਰ ਦਾ ਕੁਛ ਨਹੀਂ ਰਹਿੰਦਾ ਜੀ।
ਠੀਕ ਆ। ਕਣਕ ਨਾਲੋਂ ਉਲਟ, ਕਣਕ ਵੇਲੇ ਆਪਾਂ ਮਗਰੋਂ ਲਵੇ ਲਾਉਣੇ ਆ।
ਉਲਟ ਜੀ ਕਣਕ ਨਾਲੋਂ ਉਦੋਂ ਨੇੜੇ ਲਾਉਣੇ ਆ ਜੀ ਵੀ ਮਲਾਈ ਵੱਧ ਹੋਵੇ।
ਠੀਕ ਆ।
ਹਾਂਜੀ ਹਾਂ।
ਓਕੇ। ਤੇ ਬਾਕੀ ਗੇਅਰ ਹੁਣ ਇਹ ਮਸ਼ੀਨ
ਇਹ ਤਾਂ ਸਾਰਾ ਓਕੇ ਜੀ, ਇਹਦਾ ਤਾਂ ਕੰਮ ਉਹਦਾ ਵੀ, ਹਿੰਦ ਦਾ ਵੀ।
ਠੀਕ ਆ।
ਹਾਂਜੀ ਹਾਂ।
ਤੇ ਗੇਅਰ ਗੂਰ ਦਾ ਕੰਮ ਕਿਵੇਂ ਨਿਕਲਿਆ ਇਹਦਾ?
ਇਹਦਾ ਤਾਂ ਕੁਛ ਉਦੋਂ ਹੀ ਨਿਕਲਿਆ ਸੀ ਮਾੜਾ ਮੋਟਾ ਜੀ, ਨਟ ਫਰੀ ਤੇ ਉਹ 'ਚ ਮੂਸ ਮਾਸ ਮਾਰ ਕੇ ਨਟ ਹੋਰ ਲਾਤੇ ਤੇ ਤੇਲ ਨਹੀਂ ਖੜਦਾ ਸੀ ਇਹ 'ਚ ਪਹਿਲਾਂ।
ਠੀਕ ਆ। ਠੀਕ ਆ। ਓਕੇ।
ਇੱਕ ਇਹਦਾ ਉਦੋਂ ਇੰਜਨ ਹੋ ਗਿਆ ਸੀ।
ਅੱਛਾ, ਇਹਦਾ ਇੰਜਨ ਵੀ ਹੋ ਗਿਆ ਸੀਗਾ।
ਮਤਲਬ ਪੰਪ ਕਰਾ ਲਿਆ ਜੀ, ਇੰਜਨ ਡਾਊਨ ਸੀ, ਬਲੋ ਮਾਰਦਾ ਸੀ। ਜਦੋਂ ਪੰਪ ਦੀ ਤੜ ਵੱਧ ਗਈ, ਪ੍ਰੈਸ਼ਰ ਵੱਧ ਗਿਆ ਤੇਲ ਦਾ, ਇਹ ਸਟਾਰਟ ਨਾ ਹੋਇਆ।
ਠੀਕ ਆ। ਠੀਕ ਆ।
ਜਦੋਂ ਹੈੱਡ ਹੁੱਡ ਪੱਟ ਕੇ ਦੇਖਿਆ, ਇੱਕ ਪਿਸਟਨ ਦੇ ਰਿੰਗ ਹੈ ਹੀ ਨਹੀਂ, ਖਤਮ ਹੋਏ ਪਏ ਤੇ ਜਮਾ।
ਅੱਛਾ, ਹਰਿਆਣੇ 'ਚ ਹੀ?
ਨਾ ਨਾ, ਚੱਲ ਇੱਥੋਂ ਤੁਰਨ ਤੋਂ ਪਹਿਲਾਂ ਹੀ ਜੀ।
ਇਹਦਾ ਕੰਮ ਉਰੀ ਕਰਤਾ ਸੀ।
ਉਰੀ ਕਰਤਾ ਸੀ।
ਠੀਕ ਆ।
ਹਾਂਜੀ ਹਾਂ, ਇਹਦੇ ਫਿਰ ਰਿੰਗ ਸਲੀਬਾਂ ਤੇ ਡੀਜ਼ਲ ਪੰਪ ਇਹਦਾ ਪਹਿਲਾਂ ਹੀ ਹੋ ਗਿਆ ਸੀ।
ਠੀਕ ਆ। ਬਾਕੀ ਇਹੀ ਥੱਲੇ ਦਾਣੇ ਆਉਣ ਤਾਂ ਹਾਂ, ਬਸ ਇਹੀ ਗੱਲਾਂ ਨੇਗੀਆਂ ਵੀ ਬਸ ਇਹੀ ਗੱਲਾਂ ਦਾ ਹੀ ਗੌਰ ਕਰ ਲੈਣ।
ਹਾਂਜੀ ਹਾਂ, ਇੱਕ ਰੇਸ ਦਾ ਹੁੰਦਾ ਵੀ ਬੰਦਿਆਂ ਨੂੰ ਉਹ ਨਹੀਂ ਪਤਾ ਹੈਗਾ, ਜਿਵੇਂ ਹੁਣ ਫਲੈਟ ਪੁਲ ਹੈ ਜੀ, 19.5 ਇੰਚੀ ਆਉਂਦਾ, ਜਿਵੇਂ ਹੀਰਾ ਦੇ 19.5 ਆਉਂਦਾ ਵੀ ਉਹ ਤਾਂ ਚੱਲਣੀ ਆ 1550 ਤੇ, ਜਿਹਦੇ 20 20.25 ਹੈ ਉਹ ਚੱਲਣੀ ਆ 1650 ਤੇ, ਜਿਹਦੇ 21 ਹੈ ਉਹ 1750 ਤੇ।
ਹਾਂਜੀ। ਓਕੇ। ਠੀਕ ਆ। ਅੱਛਾ, ਅੱਡੋ ਅੱਡੀ ਹੈ।
ਅੱਡੋ ਅੱਡੀ ਹੈ ਜੀ।
ਨਹੀਂ ਫਿਰ ਅਗਲਾ ਜਿਵੇਂ ਹੁਣ ਸਪੋਜ਼ ਕਰ ਲਾ ਤੇਰੀ ਆਹ ਮਸ਼ੀਨ ਤੇ ਸੀਜ਼ਨ ਲਾ ਗਿਆ।
ਵਿੱਚ ਹੁਣ ਜਿਹਨੇ ਇਹ ਤੇ ਚਲਾ ਲਿਆ, ਅਗਲਾ ਕਹਿੰਦਾ ਇਹਦਾ 1650 ਚੱਲਦਾ ਸੀ, ਮੈਂ ਤਾਂ ਉਹ ਵੀ ਉਹ ਤੇ ਚਲਾਉਣੀ ਹੈ।
ਹਾਂ।
ਵੀ ਉਹ ਹਰੇਕ ਦਾ ਫਰਕ ਹੁੰਦਾ।
ਠੀਕ ਆ।
ਹਾਂਜੀ।
ਵੀ ਇਹ ਨਹੀਂ ਹੈਗਾ ਵੀ ਇੱਕੋ ਹੀ ਸਾਰੀਆਂ ਇੱਕੋ ਹੀ ਮੇਲ ਦੀਆਂ ਨੇ।
ਨਾ, ਇੱਕੋ ਨਹੀਂ ਚੱਲਦੀਆਂ।
ਠੀਕ ਆ, ਯਾਨੀ ਪੁਲੇ ਦਾ ਵੀ ਬੜਾ ਵੱਡਾ ਫਰਕ ਹੈਗਾ।
ਬਹੁਤ ਵੱਡਾ ਹੈ, ਹਾਂਜੀ ਹਾਂ।
ਠੀਕ ਆ। ਆਮ ਮਸ਼ੀਨ ਝੋਨੇ ਤੇ ਆਪਾਂ ਕਿੰਨੇ ਸੌ ਚੱਕਰ ਤੇ ਚਲਾਉਣੇ ਹੈਗੇ?
ਅਸੀਂ ਜਾਣੀ ਕਿ ਜਦੋਂ ਵੀ ਲੋਡ ਤੇ ਚੱਲਦੀ ਹੈ ਵੀ 1650 ਤੋਂ ਮੀਟਰ ਟੁੱਟੇ ਨਾ, ਜਿਵੇਂ ਇਹਨਾਂ ਦਾ ਹੁਣ ਸਵਾ, ਹਾਂ, 20.25 ਇੰਚੀ ਪੁਲ ਆ ਜੀ ਇਹਨਾਂ ਦਾ, 20 20.25।
ਵੀ ਲੋਡ ਪੈ ਕੇ। ਠੀਕ ਆ। ਇਹ ਜਾਨੀ 20 20.25 ਵਾਲੀ 1650 ਤੇ।
ਹਾਂਜੀ ਹਾਂ ਜੀ,
ਠੀਕ ਆ, ਯਾਨੀ ਜੇ 150 ਚੱਕਰ ਉਹਨੇ ਉਹ ਪਲੱਸ ਹੋਵੇ।
ਹਾਂਜੀ ਹਾਂ। ਹੁਣ ਇਹਦਾ ਪਲੱਸ ਹੁਣ ਅਗਲਾ ਕਹਿੰਦਾ ਸਾਡਾ ਇੰਜਨ ਦਾ ਚੱਕਰ ਤੋੜਦਾ।
ਹਾਂ।
ਹੁਣ ਅਸੀਂ ਉਹੀ ਹੱਲ ਕਰਾ ਕੇ ਲਿਆਏ ਇਹਦਾ ਪੰਪ ਦਾ। ਆ ਫੜੀ ਬੋਰੀ, ਆਹ ਚੀਜ਼ ਦੇ ਵਿੱਚ ਵੇਟ ਹੁੰਦੇ ਨੇ ਜੀ, ਹੁਣ ਉਹ ਹੈਵੀ ਪਵਾਏ ਨੇ, ਮਤਲਬ ਜਦੋਂ ਇਹਨੂੰ ਰੇਸ ਦੇਣੀ ਹੈ ਤਾਂ ਐ ਲੱਗੂਗਾ ਵੀ ਜਿਵੇਂ ਤੇਲ ਘਟਾਇਆ ਹੁੰਦਾ ਨਾ।
ਅੱਛਾ। ਅੱਛਾ। ਠੀਕ। ਅੱਛਾ, ਫੜ ਫੜ ਕਰੂ। ਹਾਂ।
ਹੌਲੀ ਚੱਕਰ ਫੜਨੇ ਨੇ ਇਹਨੇ, ਜਦੋਂ ਚੱਕਰ ਫੜ ਲਏ ਫੇਰ ਕੁਛ ਮਰਜ਼ੀ ਕਰੀ ਜਾਵੇ, 50 ਚੱਕਰ ਤੋੜਦਾ ਨਹੀਂ ਨਾ।
ਅੱਛਾ। ਫਿਰ ਇਹ ਤੋੜਦਾ ਨਹੀਂ।
ਇੱਕ ਮੋਡੀਫਿਕੇਸ਼ਨ ਵਾਲਾ ਕੰਮ ਹੋ ਜਾਂਦਾ।
ਠੀਕ ਆ।
ਪੁਲ ਤੇ ਚੜ੍ਹਦੀਆਂ ਮਸ਼ੀਨਾਂ ਧੂੰਆਂ ਧਾਰ ਹੋ ਜਾਂਦੀਆਂ ਨੇ।
ਹਾਂ।
ਜੇ 02 ਦੇ ਵੇਟ ਹੈਵੀ ਪਾਏ ਹੋਏ ਨੇ, 10 ਚੱਕਰ ਵੀ ਨਹੀਂ ਤੋੜਦਾ ਪੁਲ ਤੇ, ਚਾਹੇ 10 ਇੰਚੀ ਪੁਲੀ ਹੈ ਚਾਹੇ 9 ਹੈ, ਇੰਨਾ ਫਰਕ ਪਾਉਂਦਾ।
ਹਾਂ। ਅੱਛਾ ਜੀ। ਠੀਕ ਆ। ਦੋਸਤੋ, ਇੱਕ ਗੱਲ ਇਹ ਆ ਵੀ ਫੋਰਮੈਨਾਂ ਨੂੰ ਮਸ਼ੀਨ ਬਾਰੇ ਸਾਰੀ ਨੌਲੇਜ ਹੁੰਦੀ ਆ ਵੀ ਬਾਸਕਟ ਕਿਵੇਂ ਬੰਨਣੀ ਆ, ਥ੍ਰੈਸ਼ਰ ਕਿਵੇਂ ਕਰਨਾ ਹੈ ਹਨਾ, ਤੇ ਵੀ ਕਿਹੜੇ। Nannu ਇੱਕ Foreman ਐਸਾ ਜਿਹਨੂੰ ਮਸ਼ੀਨ ਦੇ ਕੱਲੀ ਕੱਲੇ ਅੰਗ ਦਾ ਪਤਾ। ਇੰਜਣ ਕਰਾਉਣਾ ਇੰਜਣ ਕਰਾ ਲਿਓ, ਪੰਪ ਦਾ ਕੰਮ ਆ ਪੰਪ ਦਾ, ਜਿਹੜਾ ਕੁਛ ਮਰਜ਼ੀ। ਕਿਉਂਕਿ ਬਾਕੀ ਫੋਰਮੈਨਾਂ ਨਾਲ ਜਦੋਂ ਆਪਾਂ ਗੱਲਬਾਤ ਕਰਦੇ ਹੁੰਦੇ ਆ, ਉਹ ਇੱਕੋ ਹੀ ਗੱਲ ਕਹਿੰਦੇ ਹੁੰਦੇ ਨੇ ਵੀ ਇੰਜਣ ਛੱਡ ਕੇ, ਗੇਅਰ ਛੱਡ ਕੇ ਬਾਕੀ ਸਾਰੀ ਸਾਡੀ ਜ਼ਿੰਮੇਵਾਰੀ ਆ।
ਗੇਅਰ ਛੱਡ ਕੇ, ਇੰਜਨ ਛੱਡ ਕੇ,
ਪਰ ਇੱਕ Nannu ਆ ਜਿਹੜਾ ਕਹਿੰਦਾ ਵੀ ਮੇਰੀ ਕੋਈ ਚੀਜ਼ ਛੱਡ ਕੇ ਨਹੀਂ, ਸਾਰੀਆਂ ਚੀਜ਼ਾਂ ਦੀ ਜ਼ਿੰਮੇਵਾਰੀ ਆ। ਕਿਉਂਕਿ ਅਸੀਂ ਇੱਕ ਵੀਡੀਓ 'ਚ ਨਹੀਂ, ਅਸੀਂ Nannu ਨੇ ਸਾਡੇ ਵੀਡੀਓ 'ਚ ਹੀ ਘੱਟ ਤੋਂ ਘੱਟ 5 ਇੰਜਣਾਂ ਦੇ ਕੰਮ ਤਾਂ ਆਪਦੇ ਹੱਥੀਂ ਆਪ ਕਰਤੇ।
ਹਾਂਜੀ ਹਾਂ।
Nannu ਫਿਰ ਇਹ ਜਿਹੜਾ ਕੰਮ ਸੀਗਾ, ਇੰਜਣ ਦਾ ਕੰਮ ਹੈਗਾ, ਇਹ ਤੂੰ ਫਿਰ ਕਿੱਥੋਂ ਸਿੱਖਿਆ?
ਹਾਂਜੀ, ਮਤਲਬ ਪਹਿਲਾਂ ਤਾਂ ਜੀ ਜ਼ਿਆਦਾਤਰ ਤੁਹਾਨੂੰ ਐਵੇਂ ਕਹੀਏ ਵੀ ਡੈਡੀ ਹੁੰਦੇ, ਉਹਨੂੰ ਮਸ਼ੀਨਰੀ ਦਾ ਪਹਿਲੇ ਦਿਨ ਤੋਂ ਸ਼ੌਂਕ ਸੀ, ਉਹਨੇ ਕੋਈ ਚੀਜ਼ ਛੱਡੀ ਨਹੀਂ, ਚਾਹੇ ਬੋਲਟ ਦੀ ਜੱਦੀ ਮੋਟਰਸਾਈਕਲ ਹੁੰਦਾ ਸੀ ਉਹ ਵੀ, ਤੇ ਗੱਡੀਆਂ ਗੁੱਡੀਆਂ, ਟਰੈਕਟਰ ਟਰੂਟਰ, ਮਤਲਬ ਮਿਸਤਰੀ ਉਹ ਤੋਂ ਝਿਪਦੇ ਹੁੰਦੇ ਤੇ ਵੀ ਕਿਤੇ ਦੁਕਾਨ ਤੇ ਆ ਕੇ ਉਹ ਕਹਿ ਨਾ ਦੇਵੇ ਸਾਨੂੰ ਵੀ ਤੁਸੀਂ ਗਲਤ ਕਰਦੇ ਹੋ, ਜਿਵੇਂ ਕੋਈ ਰੱਬੀ ਗੁਣ ਹੁੰਦਾ।
ਹਾਂਜੀ, ਠੀਕ ਆ, ਓਕੇ, ਹਾਂਜੀ, ਅੱਛਾ ਅੱਛਾ ਜੀ, ਹਾਂ
ਤੇ ਇੱਕ ਵਾਰੀ ਮੈਂ ਉਦੋਂ ਛੇਵੀਂ ਕਲਾਸ ਸੀ, ਮੈਂ ਉਹਨੂੰ ਕਿਹਾ, ਮੈਂ ਕਿਹਾ ਬੋਲਟ ਲਿਆਉਣਾ ਡੈਡੀ ਦੁਬਾਰੇ।
ਹਾਂ
ਕਹਿੰਦਾ ਬਸ ਕਹਿ ਤਾ ਇੱਕ ਵਾਰੀ, ਕਹਿੰਦਾ ਦੁਬਾਰੇ ਨਾ ਕਹੀਂ।
ਹਾਂ, ਠੀਕ ਆ,
ਮੈਂ ਕਿਹਾ ਠੀਕ ਹੈ। ਤੀਜੇ ਦਿਨ ਲਿਆਂਦਾ ਤੇ ਉਹਦੇ ਉਹ ਲੱਗੇ ਹੋਏ ਤੇ ਮਗਰ ਐਂਗਲ ਉਂਗਲ ਜਿਹਾ ਕੰਬਾਈਨ ਨਾਲ ਸੀ ਉਹ ਬੋਲਟ ਪਹਿਲਾਂ ਕਿਸੇ ਕੋਲੇ।
ਅੱਛਾ, ਠੀਕ ਆ,
ਤੇ ਉਹ ਮੈਨੂੰ ਕਹਿੰਦਾ ਵੱਢ ਦੇ ਇਹਦਾ ਜਗਾੜ ਜਿਹਾ, ਕਹਿੰਦਾ ਇਹਨੂੰ ਖੋਲ ਦੇ, ਤੇ ਕਹਿੰਦਾ ਮੈਂ ਆਉਣਾ ਇਹਨੇ।
ਹਾਂ,
ਮੈਂ ਸਾਰਾ ਖੋਲ ਖਾਲ ਕੇ ਧੋ ਧਾ ਕੇ ਕਲੱਚ ਕਲੁੱਚ ਟਾਪਾ ਉਹਦਾ। ਤੇ ਮੈਨੂੰ ਵੀ ਸ਼ੌਂਕ ਹੁੰਦਾ, ਜੇ ਬੰਦਾ ਥਿਉਰੀ ਨਾਲ ਖੋਲਣੀ ਚੀਜ਼ ਸਿੱਖ ਗਿਆ ਤਾਂ ਕਸ ਨਹੀਂ ਸਿੱਖੂ, ਜਿਹਨੂੰ ਖੋਲਣੀ ਨਹੀਂ ਆਈ ਭੜਕ ਗਿਆ ਉਹ ਤੋਂ ਕਸੀ ਨਹੀਂ ਜਾਂਦੀ।
ਠੀਕ ਆ, ਹਾਂ, ਕਸਣੀ ਸਿੱਖੂਗਾ, ਕਸੀ ਨਹੀਂ ਜਾਂਦੀ, ਸਹੀ ਗੱਲ ਆ,
ਉਦੋਂ ਬਾਅਦ ਮੈਂ ਬੁਲਾ ਲਿਆ ਆ ਤੇ ਕਹਿੰਦਾ ਇਹ ਤਾਂ ਸਾਫ਼ ਪਿਆ, ਕਹਿੰਦਾ ਕੁਝ ਨਹੀਂ ਹੋਇਆ ਇਹਨੂੰ। ਤੇ ਤੇਲ ਤੂਲ ਦੁਬਾਰੇ ਫਿੱਟ ਕਰਕੇ ਉਹਦਾ ਟਾਈਮ ਟੂਮ ਪਾ ਕੇ ਟਰੈਕਟਰ ਦੀ ਬੈਟਰੀ ਲਾ ਕੇ ਹੱਥ ਨਾਲ ਸਟਾਰਟ ਕਰਿਆ ਤੀ ਉਹ।
ਠੀਕ ਆ, ਅੱਛਾ,
ਹਾਂ, ਉਦੋਂ ਉਹਦੀ ਐਵਰੇਜ ਘੱਟ ਦੀ, ਫਿਰ ਉਹਦੀ ਐਵਰੇਜ ਬੰਨੀ ਸੀ 48 ਤੇ।
ਓਕੇ,
ਹਾਂਜੀ, 79 ਮਾਡਲ ਬੋਲਟ ਸੀ ਉਹ, ਯਾਨੀ ਕਿ ਉਹ ਕੁਛ ਉਹਦੇ ਨਾਲ, ਹਾਂਜੀ ਹਾਂ, ਕੁਛ ਉਹਦੇ ਨਾਲ ਉਦੋਂ ਬਾਅਦ ਆਪ ਨੂੰ ਇੰਟਰਸਟ ਹੋ ਗਿਆ, ਫਿਰ ਵੱਧਦਾ ਗਿਆ ਕੰਮ ਜੀ।
ਠੀਕ ਆ। ਯਾਨੀ ਫਿਰ ਉੱਥੋਂ ਹੀ ਹੌਸਲਾ ਬੁਲੰਦ ਹੋ ਗਏ। ਹਾਂਜੀ, ਠੀਕ ਆ,
ਫਿਰ ਇੱਕ ਇਹ ਹੈ ਵੀ ਪੰਗੇ ਲੈਣ ਤੋਂ ਆਪਾਂ ਡਰਦੇ ਨਹੀਂ, ਜੇ ਹੁਣ ਪੰਗਾ ਲਵਾਂਗੇ ਤਾਂ ਹੀ ਕੋਈ ਹੱਥ ਖੁੱਲੂਗਾ, ਤਾਂ ਹੀ ਪਤਾ ਲੱਗੂਗਾ।
ਠੀਕ ਆ, ਤਾਂਹੀਓ ਪਤਾ ਲੱਗੂਗਾ।
ਹੁਣ ਜੇ ਆਪਾਂ ਪਹਿਲਾਂ ਹੀ ਡਰ ਗਏ ਫੇਰ ਨਹੀਂ ਕੰਮ।
ਹਾਂ ਹਾਂ,
ਫਿਰ ਲੋਹਾ ਵੀ ਇੱਕ ਇਹੀ ਜਿਹੀ ਚੀਜ਼ ਹੈ, ਲੋਹਾ ਹੋ ਗਿਆ, ਘੋੜਾ ਹੋ ਗਿਆ, ਜੇ ਇਹ ਤੁਹਾਡੀ ਧੜਕਣ ਪਛਾਣ ਲਓ ਵੀ ਇਹਦਾ ਡਰ ਗਿਆ ਮੇਰੇ ਤੋਂ, ਘੋੜਾ ਵੀ ਉਹਦੀ ਲੱਤ ਮਾਰੂ, ਇਹ ਵੀ ਉਹਦੀ ਧੋਖਾ ਦਊ।
ਠੀਕ ਆ, ਓਕੇ, ਠੀਕ ਆ, ਹਾਂ, ਇਹ ਵੀ ਧੋਖਾ ਕਰੂ
ਜੇ ਜਿਗਰੇ ਨਾਲ ਹੱਥ ਪਾ ਲਿਆ, ਇਹ ਉਹਦੀ ਡਰ ਜੂ ਵੀ ਆ ਹੁਣ ਚੱਜ ਦਾ ਆ ਗਿਆ ਕੋਈ।
ਵੀ ਇਹ ਕਰੂ ਮੇਰੇ ਕੰਨੀ ਹੱਥ ਲਵਾਊਗੀ।
ਹਾਂਜੀ ਹਾਂ, ਬਸ ਇਹੀ ਗੱਲਾਂ ਨੇ ਜੀ ਇਹਨਾਂ 'ਚ।
ਠੀਕ ਆ,
ਵਿੱਚ ਬੰਦੇ ਹੁਣ ਜੇ ਪਹਿਲਾਂ ਹੀ ਡਰ ਜਾਂਦੇ ਨੇ ਵੀ ਯਾਰ ਪਤਾ ਨਹੀਂ ਚੱਲੂ ਪਤਾ ਨਹੀਂ ਨਾ, ਉਹ ਫਿਰ ਰਾਹ ਨਹੀਂ ਦਿੰਦਾ ਲੋਹਾ।
ਠੀਕ ਆ। ਮੈਨੂੰ ਪਹਿਲਾਂ ਹੀ ਅਗਲਾ ਐ ਕਹਿ ਦਿੰਦਾ ਯਾਰ ਮੈਂ ਤਾਂ ਗੇਅਰ ਇੰਜਣ ਛੱਡ ਕੇ ਬਾਕੀ ਕੰਮ ਦੀ ਗਾਰੰਟੀ ਲੈਣਾ।
ਹੁਣ ਅਸੀਂ ਜਿਹੜੀ ਉਹ ਅਸੀਂ ਦੋਨੇ ਮਹੀਨੇ ਰਿਪੇਅਰ ਕਰ ਬਖਸ਼ੀਸ਼ ਤੇ ਦਸ਼ਮੇਸ਼ ਜੀ, ਉਹ ਜਿੱਦਣੇ ਵੀਰੇ ਨੇ ਫੋਨ ਕਰਿਆ ਕੇਰਾਂ ਤਾਂ ਮੈਨੂੰ ਵੀ ਐਂ ਲੱਗਾ ਵੀ ਸਾਲਾ ਇਹੋ ਜਿਹਾ ਕਿਹੜਾ ਨੁਕਸ ਹੋਇਆ ਵੀ ਉਹ ਕਹਿੰਦੇ ਚੋਕ ਹੋਣੋਂ ਨਹੀਂ ਹਟਦੀ, ਵੀ ਤੁਰਦੀ ਹੋਣੀ।
ਹਾਂ, ਠੀਕ ਆ, ਹਾਂ,
ਤੇ ਮੈਂ ਕਿਹਾ ਵੀਰੇ ਕੋਈ ਨਹੀਂ, ਟਾਈਮ ਕੱਢ ਕੇ ਆਵਾਂਗੇ ਫਿਰ।
ਓਕੇ,
ਉਹ ਮੇਨ ਨੁਕਸ ਇਹ ਸੀ ਉਹਦੇ ਇੰਜਨ ਦੇ ਪੈਰ ਟੁੱਟੇ ਹੋਏ ਤੇ ਉਹ ਚਲੋ ਉਹਨਾਂ ਨੇ ਖਿਆਲ ਨਹੀਂ ਕੀਤਾ।
ਅੱਛਾ,
ਉਹ ਜਦੋਂ ਲੀਵਰ ਲਾਉਂਦੇ ਸੀ ਉਹ 6-7 ਇੰਚ ਮੂਹਰੇ ਆ ਜਾਇਆ ਕਰੇ, ਜਦੋਂ ਰੁੱਗ ਵੱਜਿਆ ਕਰੇ ਉਦੋਂ ਹੋਰ ਮੂਹਰੇ ਆ ਜਾਇਆ ਕਰੇ, ਉਹਦੀ ਚੋਕ ਹੋ ਜਾਇਆ ਕਰੇ।
ਠੀਕ, ਇੰਜਣ, ਠੀਕ ਆ, ਉਹ ਤਾਂ ਹੋਣਾ ਹੀ ਆ।
ਉਹ ਕਿਸੇ ਬੰਦੇ ਨੇ 02 ਵਾਲੀ ਪਟੀਸ਼ਨ ਤੇ ਲਾਲ ਹੀਨੋ ਰੱਖਤਾ, ਪਟੀਸ਼ਨ ਉਹੀ ਛੱਡਤੀ, ਹੀਨੋ ਰੱਖਤਾ, ਉਹ ਧੱਕੇ ਨਾਲ ਨੱਟ ਪਾਤੇ।
ਅੱਛਾ, ਇਹ ਵੀ ਫਰਕ ਆ।
ਉਹ ਵਾਈਬ੍ਰੇਸ਼ਨ ਕਰ ਕਰ ਉਹਨੇ ਤੋੜਤੇ ਪੈਰ।
ਅੱਛਾ। ਪੈਰ ਤੋੜਤੇ।
ਹਾਂਜੀ ਹਾਂ, ਫਿਰ ਸਾਰੇ ਪੈਰ ਪੂਰ ਨਵੇਂ ਲਿਆ ਕੇ ਲਾਏ ਉਹਦੇ।
ਅੱਛਾ।
ਹੁਣ ਚਲਾਈ ਸੀ ਵੀਰ ਉਹਨਾਂ ਨੇ ਕੱਲ, ਵਧੀਆ ਸੋਹਣੀ ਚੱਲੀ ਆ ਮਸ਼ੀਨ, ਕੋਈ ਦਿੱਕਤ ਨਹੀਂ ਆਈ, ਕੋਈ ਦਾਣੇ ਫੱਕੇ ਦੀ ਸ਼ਿਕਾਇਤ ਨਹੀਂ।
ਠੀਕ ਆ। ਠੀਕ ਆ।
ਇੱਕ ਪ੍ਰੀਤ ਤੇ ਵਿਸਾਲ ਕਰੀ ਤੇ ਪ੍ਰੀਤ ਵੀ ਉਹਨਾਂ ਨੇ ਚਲਾਤੀ ਸੀ ਉਦਣੇ ਅਸੀਂ ਉੱਥੇ ਹੀ ਤੇ।
ਉਹ ਤਾਂ ਤੂੰ ਚਲਾ ਕੇ ਆਇਆਗਾ।
ਹਾਂ, ਉਹ ਕਹਿੰਦੇ ਉੱਥੇ 20-25 ਜਾਣੇ ਆਏ ਹੋਏ ਤੇ ਭੰਡੀ ਕਰਨ ਵਾਲੇ, ਕਹਿੰਦੇ ਇਹ ਚੱਲਦੀ ਨਹੀਂ, ਕਹਿੰਦੇ ਇੱਥੇ ਹੀ ਵਿਕੀ ਆ ਪਿੰਡ ਚੋਂ।
ਹਾਂ। ਠੀਕ ਆ।
ਤੇ ਮੈਂ ਮੋਟਰਸਾਈਕਲ ਕੋਲੇ ਬੈਠਾ ਸੀ, ਮੈਂ ਕਿਹਾ ਕੋਈ ਨਹੀਂ, ਮੈਂ ਕੋਲ ਵੀ ਨਹੀਂ ਜਾਂਦਾ। ਮੈਂ ਜੋਤੀ ਨੂੰ ਕਿਹਾ, ਮੈਂ ਕਿਹਾ ਖਿੱਚ ਲੈ ਜਿੰਨੀ ਖਿੱਚਣੀ ਆ।
ਠੀਕ ਆ।
ਇਹਨੇ ਵੀ ਤੀਜਾ ਅੱਧੇ ਹਾਈ ਵਾਂਗੂ ਲਾ ਕੇ ਇੱਕ ਪ੍ਰੀਤ ਦੇ ਦੂਜੇ ਤੀਜੇ ਦਾ ਤੋਰਾ ਘੱਟ ਆ ਮਸ਼ੀਨਾਂ ਨਾਲੋਂ, ਤੀਜੇ ਦੇ ਅੱਧੇ ਹਾਈ ਚ ਮਸ਼ੀਨ ਇੱਕ ਵੀ ਪਰਸੈਂਟ ਦੀ ਦਿੱਕਤ ਨਹੀਂ ਦਿੱਤੀ, ਨਾ ਦਾਣੇ ਦੀ ਨਾ ਟੋਟੇ ਦੀ।
ਅੱਛਾ। ਠੀਕ ਆ।
1.5 ਕਿੱਲਾ ਥਾਂ ਦੀ ਉਹ ਜਾਂਦੀ ਜੀਰੀ ਭਰੀ ਗਈ, ਪੱਖਾ ਤੱਕ ਨਹੀਂ ਲੱਗਿਆ।
ਠੀਕ ਆ। ਓਕੇ।
ਉਹਦੇ ਵਿੱਚੋਂ 2 ਪਤਾ ਨਹੀਂ 2.5 ਕਿਲੋ ਟੋਟਾ ਨਿਕਲਿਆ ਜੀ।
ਬਸ।
ਹਾਂਜੀ।
ਠੀਕ ਆ। ਫਿਰ ਦੱਸਿਆ ਨੀ ਉਹਨੂੰ ਵੀ Nannu ਦੇ ਹੱਥ ਲੱਗੇ ਵੇ ਨੇ?
ਹਾਂ ਜੀ ਹਾਂ, ਉਹ ਵੀ ਮੰਨ ਗਏ ਤੇ ਕਹਿੰਦੇ ਵੀ ਸਾਡੇ ਨਹੀਂ ਇਹ ਚੱਲਣੀ ਦੀ, ਕਹਿੰਦੇ ਵਿਕਦੀ ਨਹੀਂ ਖੇਤ 'ਚ ਇਹ।
ਹਾਂ। ਠੀਕ ਆ।
ਇੱਕ ਉਹਦਾ ਗੇਅਰ ਦਾ ਕੰਮ ਸੀ, ਉਹਦਾ ਕਰਾਉਣ ਬਾਡੀ ਦੇ ਵਿੱਚੋਂ ਜਿਹੜੇ ਬੁਸ ਹੁੰਦੇ ਨੇ ਜੀ, ਲਹਿਵੇਂ ਪੈਂਦੇ ਨੇ ਪੱਤੀਆਂ ਜੀਆਂ, ਉਹ ਬਾਡੀ ਵੱਢੀ ਗਈ ਤੀ।
ਠੀਕ ਆ।
ਉਹ ਫਿਰ ਅਸੀਂ ਉਰੇ ਧੂਰੀ ਆਪਣੇ ਮਣੀਆਂ ਕੇ ਤੋਂ ਕਰਾਇਆ ਕੰਮ।
ਅੱਛਾ, ਉੱਥੋਂ ਇੱਥੇ ਆਇਆ।
ਹਾਂ, ਨਾਭਿਓਂ ਗੇਅਰ ਦਾ ਸਮਾਨ ਫੜਿਆ, ਜਾਂਦੇ ਹੋਏ ਇਹਨੂੰ ਫੜਾ ਕੇ ਵੀਰ ਨੂੰ।
ਹਾਂ।
ਇਹਨਾਂ ਦਾ ਕੰਮ ਹੈ ਤਸੱਲੀ ਦਾ ਜੀ, ਮਣੀਏ ਕੇ ਤੁਸੀਂ ਵੀ ਜਾਣਦੇ ਹੋਵੋਗੇ।
ਠੀਕ ਆ। ਬਹੁਤ ਜ਼ਿਆਦਾ ਗਰੰਟੀ ਨਾਲ ਕੰਮ ਕਰਦੇ ਨੇ।
ਤੇ ਫਿਰ ਉਹਨੇ ਵੀਰੇ ਨੇ ਕਹਿਤਾ ਸੀ, ਕਹਿੰਦਾ ਲੈ ਲਾਂਭਾ ਨਹੀਂ ਆਉਂਦਾ। ਉਹ ਗੇਅਰ ਦੀ ਬਾਜ ਬਹੁਤ ਹੀ, ਮੁੜ ਕੇ ਉਹ ਜਮਾ ਸਾਇਲੈਂਟ ਹੋ ਗਈ।
ਠੀਕ। ਠੀਕ ਆ।
ਉਹਦਾ ਵਿੱਚ ਜਾਣੀ ਕਿ ਅੱਧੇ ਇੰਚ ਵਾਂਗੂ ਬਾਡੀ 'ਚ ਬਹਿ ਗਿਆ ਸੀ ਜੀ ਉਹ।
ਨਹੀਂ ਫਿਰ ਉੱਥੇ ਲੋਕਾਂ ਨੇ ਦੇਖ ਕੇ ਐ ਨਹੀਂ ਕਿਹਾ ਬਈ ਸਾਡੀ ਮਸ਼ੀਨ ਵੀ ਰਿਪੇਅਰ ਕਰਕੇ ਜਾਏ?
ਬਥੇਰੇ ਆਉਂਦੇ ਤੇ ਸਭ ਨੂੰ ਜਵਾਬ ਦੇਈਆਂ, ਟਾਈਮ ਨਹੀਂ ਹੈਗਾ ਸੀ ਵੀ ਕੋਈ ਕਹੇ ਦੀ ਸੈਟਿੰਗ ਕਰ ਜੋ, ਕੋਈ ਕੀ ਕਰ ਜੋ।
ਠੀਕ ਆ। ਠੀਕ ਆ।
ਹਾਂਜੀ ਹਾਂ।
ਥੋੜਾ ਇਹਨਾਂ ਨੂੰ ਪਹਿਲਾਂ ਚੱਲਿਆ ਕਰ ਰਿਪੇਅਰਾਂ ਨੂੰ, ਐਤਕੀ ਤੂੰ ਆਪਦੀਆਂ ਮਸ਼ੀਨਾਂ ਵੀ ਲੇਟ ਕਰ ਲਈਆਂ ਨਾ।
ਪਹਿਲਾਂ ਪਹਿਲਾਂ ਫੋਨ ਬਹੁਤ ਕੀਤੇ ਜੀ, ਫੋਨ ਬਹੁਤ ਕੀਤੇ, ਉਦੋਂ ਕੋਈ ਕਹੇ ਮੈਂ ਕੰਮ 'ਚ ਆ, ਮੈਂ ਕੰਮ 'ਚ ਆ, ਤੇ ਉਹਦੇ ਕਰਕੇ ਕੰਮ ਉਲਝ ਜਾਂਦਾ, ਫਿਰ ਅੱਧਿਆਂ ਨੂੰ ਜਵਾਬ ਦੇਣਾ ਪੈਂਦਾ।
ਹਾਂ। ਠੀਕ ਆ। ਠੀਕ ਆ।
ਹੁਣ ਇਹੀ ਆ ਵੀ ਆਪਾਂ ਝੋਨੇ ਦੇ ਸੀਜ਼ਨ ਤੋਂ ਬਾਅਦ ਵੀ ਆਪਣਾ ਦੇਖੋ ਕੋਈ ਹੋਰ ਕੰਮ ਨਹੀਂ ਹੈਗਾ, ਵੀ ਆਪਾਂ ਨਾਲ ਹੁੰਦੇ ਕੰਮ ਕਰਨਾ, ਵੀ ਜਿਹਨੇ ਕਰਾਉਣਾ ਆਪਦਾ ਉਦੋਂ ਤੋਂ ਚੱਲ ਪੈਣਾ।
ਠੀਕ ਆ। ਵੀ ਕਰਾਈ ਚੱਲੋ।
ਹਾਂਜੀ ਹਾਂ।
ਵੀ ਇਹ ਦੋਸਤੋ ਇੱਕ ਮੌਕੇ ਤੇ ਜਾ ਕੇ ਪਤਾ ਕੀ ਆ ਗੱਲ, Nannu ਨੇ ਆਪਦੀਆਂ ਮਸ਼ੀਨਾਂ ਦੀ ਵੀ ਰਿਪੇਅਰ ਕਰਨੀ ਹੁੰਦੀ ਆ, ਕਿਉਂਕਿ ਕਮ ਸੇ ਕਮ 20 ਫੋਨ ਤਾਂ ਮੈਨੂੰ ਆਏ ਯਾਰ ਵੀ ਹੁਣ ਤੇਰਾ Nannu ਜਵਾਬ ਦਿੰਦਾ ਗਾ, ਸਾਡੀ ਮਸ਼ੀਨ ਨਹੀਂ ਰਿਪੇਅਰ ਕਰਨ ਆਉਂਦਾ।
ਹਾਂਜੀ ਹਾਂ।
ਯਾਰ ਗੱਲ ਇਹ ਆ ਵੀ ਰਿਪੇਅਰ ਵਾਲਾ ਕਿੱਤਾ ਇੱਕ ਪਾਸੇ, ਤੇ ਫਿਰ ਆ ਜਿਹੜੀਆਂ ਦੋ ਲਈਆਂ ਖੜੀਆਂ ਨੇ ਇਹ ਵੀ ਚਲਾਉਣੀਆਂ ਨੇ ਹਨਾ।
ਹਾਂਜੀ, ਤੇ ਸਾਰੀ ਸਿਰਦਰਦੀ ਰੱਖਣੀ ਪੈਂਦੀ ਹੈ ਜੀ।
ਤੇ ਬਾਕੀ ਦੂਜੀ ਗੱਲ ਆ, ਹੁਣ ਇਹਨਾਂ ਦੀ ਆਪਦੀ ਰਿਪੇਅਰ ਐਤਕੀ ਇਹਨੇ ਆਪਦੀ ਵੀ ਲੇਟ ਕਰ ਲਈ ਚੱਕਰਾਂ 'ਚ ਵੀ ਮੈਂ ਜਲੰਧਰ ਜਾਣਾ ਗਾ ਅੱਜ।
ਹੁਣ ਉਹਦੇ ਮਲਕੀਤ ਦੇ ਕਟਰ ਦੀ ਚਾਦਰ ਲਾਉਣੀ ਸੀ, ਹੁਣ ਉਹ ਲੱਗਣੀ ਨਹੀਂ, ਹੁਣ ਉਹਦੇ ਪੱਚ ਪੁੱਚ ਚ ਲਾ ਕੇ ਸਾਰਾਂਗੇ, ਉਵੇਂ ਹੀ ਸਾਰਾਂਗੇ ਜੀ।
ਠੀਕ ਆ, ਉਵੇਂ ਹੀ ਸਾਰੇਗਾ। ਗੱਲ ਉਹੀ ਆ, ਜੇ ਦੋਸਤੋ ਰਿਪੇਅਰ ਕਰਾਉਣੀ ਆ ਨਾ ਤੁਸੀਂ, ਮੰਨ ਲਓ ਜਦੋਂ ਕਣਕ ਦਾ ਝੋਨੇ ਦਾ ਸੀਜ਼ਨ ਲਾਓਗੇ, ਸੀਜ਼ਨ ਲਾਉਣ ਸਾਰ Nannu ਨੂੰ ਫੋਨ ਕਰਿਓ, ਫਿਰ ਇਹ ਤੁਹਾਡੀਆਂ ਮਸ਼ੀਨਾਂ, ਹੁਣ ਇਕੱਠੀਆਂ ਮਸ਼ੀਨਾਂ ਤਾਂ ਮੂੰਹ 'ਚ ਵੀ ਨਹੀਂ ਪੈਂਦੀਆਂ ਹੈਗੀਆਂ।
ਹਾਂਜੀ ਹਾਂ। ਨਹੀਂ ਪੈਂਦੀਆਂ ਜੀ,
ਉਹ ਇੱਕ ਮਸ਼ੀਨ ਤੇ ਘੱਟ ਤੋਂ ਘੱਟ, ਜੇ ਘੱਟ ਤੋਂ ਘੱਟ ਲਾ ਕੇ ਚੱਲੀਏ ਤਾਂ ਹਫ਼ਤਾ ਤਾਂ ਲੱਗਦਾ ਹੀ ਆ। ਫਿਰ ਉਹ ਜਿਹੜੀਆਂ ਹੁਣ
ਵੱਧ ਵੱਧ ਵੀ ਖਾ ਜਾਂਦੇ ਨੇ ਜੀ। ਵਿੱਚ ਕਈ ਵਾਰੀ ਬੰਦੇ ਕਹਿੰਦੇ ਨੇ ਅਸੀਂ ਨਾਲ ਹੈਗੇ ਆ, ਪਰ ਫਿਰ ਕੰਮ ਨਹੀਂ ਬੰਦਾ ਕਰਦਾ ਜੀ।
ਫਿਰ ਕੰਮ ਨਹੀਂ ਕਰਦਾ।
ਹਾਂਜੀ ਹਾਂ।
ਤੇ ਉਹੀ ਗੱਲ ਆ ਦੋਸਤੋ, ਤੁਸੀਂ ਪਹਿਲਾਂ ਕਰਿਆ ਕਰੋ ਇਹ ਗੱਲ ਹਨਾ।
ਹਾਂਜੀ।
ਰਿਪੇਅਰ ਕਰਾਉਣੀ ਆ ਤਾਂ ਮੰਨ ਲਓ ਹੁਣ ਝੋਨੇ ਦਾ ਸੀਜ਼ਨ ਲੱਗੂ, ਲੱਗਣ ਸਾਰ ਤੁਸੀਂ Nannu ਨਾਲ ਕੰਟੈਕਟ ਕਰਿਓ।
ਹਾਂਜੀ
Nannu ਦਾ ਨੰਬਰ ਹੈਗਾ 8146594006, ਠੀਕ ਆ। ਤੁਸੀਂ ਮੈਨੂੰ ਬਹੁਤ ਫੋਨ ਕਰਦੇ ਹੋਗੇ ਹਨਾ ਵੀ ਯਾਰ, ਪਰ ਗੱਲ ਇਹ ਆ ਵੀ ਇਹ ਵੀ ਕੀ ਕਰੇ, ਜਦੋਂ ਹੁਣ ਤੁਸੀਂ ਮੌਕੇ ਤੇ ਤੁਸੀਂ ਨਹੀਂ ਬਾਂਹ ਫੜਦੇ, ਜਦੋਂ ਮਗਰੋਂ ਕੰਮ ਸਿਰ ਤੇ ਚੜ ਜਾਂਦਾ ਉਦੋਂ ਤੁਸੀਂ ਕਹਿਣ ਲੱਗ ਜਾਂਦੇ ਹੋ ਸਾਡੀ ਰਿਪੇਅਰ ਕਰਦਾ ਨਹੀਂ।
ਹਾਂਜੀ ਹਾਂ। ਹਾਂਜੀ ਹਾਂ।
ਕੱਲਾ ਬੰਦਾ ਯਾਰ ਕਿੱਧਰ ਕਿੱਧਰ ਜਾਊ ਹਨਾ।
ਫਿਰ ਇਹ ਆ, ਅਸੀਂ ਵੀ ਚਲੋ ਪਿੰਡ ਹੁਣ ਚਲੋ ਮਸ਼ੀਨ ਆਈ ਹੈ ਦਸ਼ਮੇਸ਼, ਹੁਣ ਉਹ ਜੱਗੀ ਦੀ ਭੈਣ ਹੈ ਜੀ ਇੱਥੇ ਘਨੌਰੀ, ਉਹ ਹੁਣ ਧੱਕੇ ਨਾਲ ਛੱਡ ਗਏ, ਹੁਣ ਉਹ ਵੀ ਕਰਨੀ ਪਊ।
ਹਾਂਜੀ। ਠੀਕ ਆ। ਫੇਰ ਹੁਣ
ਚਲੋ ਕੰਮ ਉਹਦਾ ਥੋੜਾ, ਤਾਂ ਫਿਰ ਵੀ ਕੰਮ ਵੱਧ ਤਾਂ ਜਾਂਦਾ ਹੀ ਹੈ ਜੀ।
ਹਾਂ, ਕੰਮ ਤਾਂ ਫਿਰ ਵੱਧ ਜਾਂਦਾ ਗਾ।
ਹਾਂਜੀ ਹਾਂ।
Nannu ਫਿਰ ਇਹ ਜਿਹੜੀ ਹਿੰਦ ਲਿਆਂਦੀ ਹੈਗੀ, ਇਹ ਹਿੰਦ ਫਿਰ 11 ਮਾਡਲ ਆ ਗਈ।
ਹਾਂਜੀ ਹਾਂਜੀ।
ਟਾਇਰ ਫਿਰ ਨਵੇਂ ਲਾਏ ਨੇ ਕਿ ਲੱਗੇ ਲਗਾਏ ਸੀਗੇ?
ਨਹੀਂ, ਉਹ ਆਪਾਂ ਉਹਦੇ ਵਾਲੇ ਲਾ ਲਏ ਤੇ ਜੀ, ਹੀਰਾ ਵਾਲੇ।
ਅੱਛਾ, ਹੀਰਾ ਵਾਲੇ।
ਉਹਦਾ ਚੌਕੜਾ ਉਵੇਂ ਪਿਆ ਸੀ, ਉਹ ਉਵੇਂ ਹੀ ਲਾਤਾ ਸੀ।
ਠੀਕ ਆ।
ਹਾਂਜੀ ਹਾਂ।
ਨਹੀਂ ਚਲੋ ਭਰਾ ਹਨਾ, ਬੰਦੇ ਦਾ ਕੰਮ, ਬੰਦਾ ਮਿਹਨਤ ਨਾਲ ਕੰਮ ਕਰਦਾ ਕਰਦੇ।
ਉਹਦਾ ਬੰਦੇ ਮਤਲਬ ਇੰਨੇ ਗਿਣ ਜਾਣ ਤੇ ਚੇਂਜਰ 'ਚ ਬੈਲਟਾਂ ਨਹੀਂ ਪਾਉਣੀਆਂ ਆਈਆਂ 31 75 ਦੀਆਂ।
ਅੱਛਾ। ਠੀਕ ਆ।
ਮਤਲਬ ਜਿਹੜੀ ਕਲੱਚ ਵਾਲੀ ਹੈ ਉਹ ਇੰਜਨ ਵਾਲੇ ਉਰਲੇ ਪਾਸੇ, ਉਰਲੇ ਪਾਸੇ ਵਾਲੀ ਅੰਦਰ। ਕਦੇ ਬੈਲਟ ਤੋੜਤੀ, ਕਦੇ ਚੇਂਜਰ ਤੋੜਦਾ, ਕਦੇ ਬੈਰਿੰਗ ਤੋੜਤੇ, ਇਹੀ ਕੁਛ ਹੋਈ ਗਿਆ।
ਠੀਕ। Nannu ਫਿਰ ਇਹਦੀ ਰਿਪੇਅਰ ਕਿੰਨੀ ਕੁ ਨਿਕਲੀ?
ਇਹਦੀ ਤਾਂ ਬਹੁਤ ਘੱਟ ਨਿਕਲੀ ਹੈ ਜੀ। ਇੱਕ ਆ ਥ੍ਰੈਸ਼ਰ ਸ਼ਾਫਟ 'ਚ ਬਲਤੀ ਇਹਦੇ, ਉਹ ਨਵੀਂ ਪਈ ਹੈ ਜੀ।
ਅੱਛਾ। ਠੀਕ ਆ।
ਤੇ ਰਾਬੜਾਂ ਦਾ ਪੈਕਟ ਲਿਆਂਦੇ, ਚਾਰ ਰਾਬੜਾਂ ਪਈਆਂ ਨੇ, ਤੇ ਬਾਕੀ ਲਾਈਟਾਂ ਦਾ ਕੰਮ ਜ਼ਰੂਰ ਹੋਇਆ।
ਠੀਕ ਆ। ਅੱਛਾ, ਲਾਈਟਾਂ ਲੂਟਾਂ ਵੀ ਆਪ ਹੀ ਕਰ ਦਿੰਦੇ ਹੋ?
ਹਾਂ, ਸਾਰੇ ਉਹ ਹੈਗਾ ਜੀ ਆਪਣਾ ਬਿਕਰਮਜੀਤ, ਆਹ ਦੇਖ ਖੜਾ।
ਠੀਕ ਆ। ਅੱਛਾ, ਇਹ ਕਰ ਦਿੰਦਾ।
ਇਹ ਆਪਣਾ ਇਲੈਕਟ੍ਰੀਸ਼ਨ ਹੈ ਜੀ।
ਠੀਕ ਠੀਕ ਆ।
ਹਾਂਜੀ ਹਾਂ।
ਚਲੋ ਠੀਕ ਹੈ ਜੀ, ਅੱਜ ਤੁਹਾਡੇ ਨਾਲ Nannu ਨਾਲ ਗੱਲਾਂ ਬਾਤਾਂ ਕੀਤੀਆਂ ਤੇ ਸੁਣ।
ਤੇ ਬਾਕੀ ਆਪਾਂ ਵੀ YouTube ਦਾ ਬਣਾ ਲਿਆ ਸੀ ਜੀ। ਤੇ ਆਪਣਾ ਚੈਨਲ ਹੈਗਾ ਜੀ Nannu ਮਰਾਹੜ ਤੇ combine repair.
ਹਾਂ, ਦੱਸ ਦੇ ਕੀ ਆ ਆਪਣਾ? ਓਕੇ। Nannu Marahar, ਇਹ ਆਪਣੇ YouTube ਤੇ ਆ।
Combine repair ਜੀ। ਹਾਂਜੀ ਹਾਂ, ਇਹੀ ਆਪਣੀ ਇੰਸਟਾ ਆਈਡੀ ਹੈ Nannu ਮਰਾਹੜ ਦੇ ਨਾਮ ਤੇ, ਇਹੀ ਫੇਸਬੁੱਕ ਆਈਡੀ ਹੈ ਜੀ।
ਠੀਕ ਠੀਕ ਆ।
ਹਾਂਜੀ
ਜਦੋਂ ਨਾਲੇ ਕਰਿਓ Nannu ਨੂੰ ਫੋਲੋ, ਕਿਉਂਕਿ ਹੁਣ ਅਸੀਂ ਤਾਂ ਇੱਕ ਚੱਲ ਕੇ Nannu ਕੋਲੇ ਆ ਕੇ ਤੁਹਾਨੂੰ ਜਾਣਕਾਰੀਆਂ ਦਿੰਨੇ ਆ।
ਹਾਂਜੀ ਹਾਂ।
ਜੇ ਤੁਸੀਂ Nannu ਵਾਲਾ ਚੈਨਲ ਤੇ ਫੇਸਬੁੱਕ ਪੇਜ ਫੋਲੋ ਕਰੋਗੇ ਤਾਂ ਫਿਰ ਤੁਹਾਨੂੰ ਮੰਨ ਲਾ ਇਹ ਤੋਂ ਜਾਣਕਾਰੀਆਂ ਮਿਲਦੀਆਂ ਰਹਿਣਗੀਆਂ।
ਕਿਉਂਕਿ ਵਾਢੇ ਲਾ ਬਹੁਤ ਬਰੀਕੀ 'ਚ।
ਹੁਣ ਤਾਂ ਅਸੀਂ ਤਾਂ ਸਾਡੇ ਵਾਲੇ ਚੈਨਲ ਤੇ ਦੇਖਦੇ ਹੋ, ਅਸੀਂ ਆਉਣੇ ਆ ਤਾਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਉਣੇ ਹੋ। ਜਦੋਂ ਤੁਸੀਂ Nannu ਦਾ ਚੈਨਲ ਹੀ ਫੋਲੋ ਕਰ ਲਿਆ ਤਾਂ ਤੁਹਾਨੂੰ ਹਰ ਇੱਕ ਜਾਣਕਾਰੀ ਛੇਤੀ ਤੋਂ ਛੇਤੀ ਮਿਲੂਗੀ। ਕਿਰਪਾ ਕਰਕੇ Nannu ਦਾ ਚੈਨਲ ਤੇ ਪੇਜ ਫੋਲੋ ਕਰੋ।
ਹਾਂਜੀ।
ਤੇ ਹੋਰ Nannu ਫਿਰ ਠੀਕ ਠਾਕ?
ਤੇ ਹੋਰ ਕੁਝ ਨਹੀਂ ਬਸ। ਤੇ ਮੇਨ ਗੱਲ ਤਾਂ ਇਹੀ ਹੈ ਵੀ ਉਹ 'ਚ ਸਾਰੀਆਂ ਬਰੀਕੀ 'ਚ ਕੰਮ ਦੱਸਿਆ ਹੋਇਆ ਜੀ।
ਠੀਕ ਆ।
ਪਿਛਲੀ ਵਾਰੀ ਇੱਕ ਤਰਨਤਾਰਨ ਤੋਂ ਹੈ ਜੀ ਮੁੰਡਾ, ਤੇ ਉਹਨਾਂ ਕੋਲ ਦੋ ਮਸ਼ੀਨਾਂ ਨੇ।
ਹਾਂਜੀ।
ਉਹ ਕਹਿੰਦਾ ਵੀ 40 ਸੀਜ਼ਨ ਹੋ ਗਏ ਵੀ ਅੱਜ ਤੱਕ ਅਸੀਂ ਝੋਨੇ 'ਚ ਕਦੇ ਥੱਲੇ ਆਈ ਸੀ ਪਾ ਕੇ ਮਸ਼ੀਨ ਨਹੀਂ ਚਲਾਈ, ਵੀ ਦਾਣੇ ਮਾਰਨ ਨੂੰ ਨਹੀਂ ਹਟਦੀ, ਟੋਟਾ ਕਰਨ ਨੂੰ ਨਹੀਂ ਹਟਦੀ।
ਠੀਕ ਆ। ਠੀਕ ਆ। ਅੱਛਾ।
ਮੈਂ ਕਿਹਾ ਬਸ ਵੀਰੇ ਆਹ ਦੋ ਕੰਮ ਕਰ ਲੈ, ਤੇ ਵੀ ਜੇ ਨਾ ਹੋਈ ਤਾਂ ਦੱਸੀ।
ਠੀਕ ਆ।
ਉਹ ਬੰਦਾ ਹੁਣ ਸੀਪਾਂ ਪਾ ਕੇ ਚਲਾਉਂਦਾ ਮਸ਼ੀਨ।
ਓਕੇ।
ਉਹ ਕਹਿੰਦਾ ਵੀ ਬਹੁਤ ਬੰਦੇ ਆ ਤੁਰ ਗਏ, ਕਹਿੰਦਾ Foreman ਬਾਗੇ, ਪਰ ਕਹਿੰਦਾ ਹੱਲ ਨਹੀਂ ਹੋਇਆ।
ਠੀਕ ਆ। ਵੱਧ ਤੋਂ ਵੱਧ ਦੋਸਤੋ, ਇਹ ਨਹੀਂ ਹੈਗਾ Nannu ਫੋਨ ਤੇ ਵੀ ਤੁਹਾਨੂੰ ਜਾਣਕਾਰੀ ਜਿੰਨਾ ਕਿ ਇਹਨੂੰ ਪਤਾ ਲੱਗਦਾ ਵੀ ਮੈਂ ਜੇ ਫੋਨ ਤੇ ਦੱਸ ਦੂੰਗਾ ਤਾਂ ਤੁਹਾਨੂੰ ਇਹ ਸਾਰੀ ਸੁਝਾਅ ਦਿੰਦਾ, ਕਰਨਾ ਨਾ ਕਰਨਾ ਉਹ ਤੁਹਾਡੀ ਇੱਛਾ ਹੁੰਦੀ ਆ।
ਆ ਵਿੱਚ ਕਈ ਵਿੱਚ ਇਹੋ ਜਿਹੇ, ਹਾਂਜੀ ਹਾਂ, ਵਿੱਚ ਕਈ ਇਹੋ ਜਿਹੇ ਕੰਮ ਹੁੰਦੇ ਨੇ, ਜਿਵੇਂ ਕੋਈ ਕਹਿੰਦਾ ਔਗਰ ਨਾਲ ਤੁਰ ਚੱਲਦਾ ਜੀ, ਉਹ ਹੁੰਦੇ ਨੇ ਗੌਰ ਵਾਲੇ, ਵੀ ਮਾੜੀ ਮੋਟੀ ਕੋਈ ਕਮੀ ਹੁੰਦੀ ਹੈ ਵੀ ਕੋਲ ਖੜ ਕੇ ਦੇਖਣਾ ਇਹ ਚੀਜ਼ਾਂ।
ਹਾਂਜੀ। ਓਕੇ। ਹਾਂ। ਠੀਕ ਆ।
ਤੇ ਉਹੇ ਜਿਹੇ ਕੰਮਾਂ ਦਾ ਇਹ ਹੁੰਦਾ ਵੀ ਉਹ ਆਪ ਹੀ ਬੰਦਾ ਤਜਰਬਿਆਂ ਦੇ ਜਾਂ ਇੱਕ ਨੰਬਰ ਬੈਲਟ ਵੱਡੀ ਪਾ ਲੇ ਤੇ ਜਾਂ ਆਈਡਲ ਦੀ ਐਡਜਸਟਮੈਂਟ ਸੇੜ ਲਈ ਜੀ, ਬਾਈ ਇੰਨੇ ਕੁ ਕੰਮ ਹੁੰਦੇ ਨੇ ਉਹ।
ਠੀਕ ਆ। ਠੀਕ ਆ। ਠੀਕ ਆ। ਠੀਕ ਆ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਕਮੈਂਟ ਲਾਈਕ ਕਰਕੇ ਜਰੂਰ ਦੱਸਿਓ। ਧੰਨਵਾਦ ਤੁਹਾਡਾ ਤੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।